ਇਹ ਬੇਬੇ ਮਹਿੰਦਰ ਕੌਰ ਦਾ ਪਿੰਡ ਹੈ। ਉਹੀ ਬੇਬੇ ਮਹਿੰਦਰ ਕੌਰ ਜਿਹਨੇ ਕੰਗਣਾ ਦੀ ਬੀਤੇ ਦਿਨੀ ਬਠਿੰਡਾ 'ਚ ਪੇਸ਼ੀ ਪਵਾਈ ਸੀ। ਮਤਲਬ ਤੁਹਾਨੂੰ ਐ ਲੱਗਦਾ ਵੀ ਅਜੇ ਵੀ ਉਹਦੇ ਲੱਛਣ ਹੈ, ਇਹ ਮਾਫੀ ਦਿਲੋਂ ਨਹੀਂ ਮੰਗੇ?
ਹੈ ਨਹੀਂ, ਦਿਲੋਂ ਨਹੀਂ ਮੰਗੀ।
ਹਾਂ।
ਸਾਨੂੰ ਵੇਚਦੀ ਫਿਰਦੀ ਏ, ਟਿੱਚਰਾਂ ਕਰਦੀ ਏ, ਮਸ਼ਕਰੀਆਂ।
ਅੱਛਾ।
ਅਸੀਂ ਵਿਸਰਾਂਗੇ ਕਿਵੇਂ, ਸੁੱਖ ਵਿਸਰੇ।
ਕੱਲ੍ਹ ਇਹ ਬਠਿੰਡੇ ਸਿਰਫ ਮਿੰਨਤ ਕਰਨ ਦੀ ਖਾਤਰ ਨਹੀਂ ਆਈ ਸੀ, ਮਿੰਨਤ ਨਹੀਂ ਹੈ, ਇਹ ਤਾਂ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ।
ਹੂੰ ਹੂੰ। ਅੱਛਾ।
ਉਹ ਤਾਂ ਸਿਰਫ ਆਪਦੀ ਜ਼ਮਾਨਤ ਕਰਾਉਣ ਦੀ ਖਾਤਰ ਆਈ। ਜੱਜ ਸਾਹਿਬ ਨੇ ਪੁੱਛਿਆ ਵੀ ਤੁਸੀਂ ਕੀ ਚਾਹੁੰਦੇ ਆ? ਮੈਂ ਜੀ ਮਾਫੀ ਮੰਗਦੀ ਹਾਂ। ਬਾਹਰ ਫਿਰ ਉਹੀ ਗੱਲ, ਪੱਤਰਕਾਰਾਂ ਕੋਲ ਫਿਰ ਉਹੀ ਗੱਲ ਕਰ।
किस तरह से जो है वो एक मिसअंडरस्टैंडिंग का शिकार हैं और कभी भी मैं अपने सपने में भी नहीं सोच सकती हूँ।
ਕੀ ਕਰੂ ਭਾਈ, ਤਾਂ ਉਹਨੂੰ ਪਤਾ ਹੈ।
ਇੱਕ ਵਾਰ ਮੱਥੇ ਤਾਂ ਲੱਗੇ, ਫੋਟੋ ਤਾਂ ਵਰਤ ਲਈ ਆ, ਫੋਟੋ ਤਾਂ ਚੁੱਪ ਕਰਕੇ ਲਾਤੀ ਸੀ।
ਮੱਥੇ ਤਾਂ ਲੱਗੇ, ਮੱਥੇ ਤਾਂ ਲੱਗੇ ਫਿਰ ਕੇ ਨਾ ਦਰਸ਼ਨ ਤਾਂ ਦੇਵੇ।
ਹਾਂ, ਇੱਕ ਵਾਰ ਦਰਸ਼ਨ ਤੇ ਦੇਵੇ।
ਮੈਂ ਉਹਦੀ ਰੂਹ ਦੀ ਵਾਕਫ ਨਹੀਂ, ਉਹ ਮੇਰੀ ਨਹੀਂ ਵੀ ਗੱਲਾਂ ਬਾਤਾਂ ਉਹੀ ਗੱਲ ਗੱਲੀ ਵੱਡੀ ਜਠਾਣੀ ਵੱਡੀ ਤੇ ਕਰਤੂਤੀ ਵੱਡੀ ਜਠਾਣੀ ਗੱਲੀ ਬਾਤ।
ਹੂੰ ਹੂੰ
ਅਸੀਂ ਤਾਂ ਗੱਲਾਂ ਹੀ ਕਰਦੀ ਏ, ਜਦ ਮੱਥੇ ਲੱਗੂ ਪਤਾ ਲੱਗੂ।
ਹੂੰ। ਪਰ ਤੁਸੀਂ ਸਾਰੇ ਪੰਜਾਬ ਦੀ ਰੱਖੀ, ਪਰ ਪੰਜਾਬ ਦੀਆਂ ਜਥੇਬੰਦੀਆਂ ਤੁਹਾਡੇ ਨਾਲ ਨਹੀਂ ਜਾਂਦੀਆਂ ਰਹੀਆਂ।
ਨਾ,
ਕੱਲ ਵੀ ਬਾਪੂ ਜੀ ਇਕੱਲੇ ਹੀ ਗਏ।
ਇਕੱਲੇ ਹੀ ਗਏ ਸੀ। ਉਹ ਤਾਂ ਪੁੱਛਿਓ ਸੀ ਮੁੰਡੇ ਦੇ ਕੋਲੇ ਤੇ ਉਹਨੂੰ ਆਖਿਆ ਵੀ ਵਕੀਲ ਕਹਿੰਦਾ ਸੀ ਕੰਗਣਾ ਆਊਗੀ, ਤੁਸੀਂ ਆਓ।
ਹੂੰ
ਤੇ ਸਭ 1:30 ਵਜੇ ਪਏ ਸੀ, ਇਹ ਤਾਂ ਸਭ ਗੱਡੀ 'ਤੇ ਆਏ।
ਹੂੰ
ਲਾ ਲਾ ਲੇਟ ਛੁੱਟੀ ਦਿੱਤੀ ਤੇ ਉਹ ਬੱਸ 'ਤੇ ਆਏ, ਉੱਥੇ ਪਹੁੰਚਣ ਦੀ ਖਾਤਰ ਵੀ ਕੰਗਣਾ ਆਊਗੀ।
ਹੂੰ। ਬੇਬੇ, ਛੇਤੀ ਕਿਤੇ ਆਪਾਂ ਆਂਢ ਗੁਆਂਢ 'ਚ ਵੀ ਨਹੀਂ ਲੜ ਕੇ ਮੁਕੱਦਮਾ ਕਰਦੇ, ਪਰ ਤੁਸੀਂ ਬੜਾ ਦਲੇਰੀ ਵਾਲਾ ਕੰਮ ਕੀਤਾ, ਬੜਾ ਬਹਾਦਰੀ ਵਾਲਾ ਕੰਮ ਕੀਤਾ।
ਤੇ ਦਲੇਰੀ ਤਾਂ ਫਿਰ ਕਰਨੀ ਪੈਂਦੀ, ਰੱਖ ਲੈ ਫਿਰ। ਜੇ ਹੁਣ ਪਿੱਛੇ ਹਟਾਂਗੇ ਫਿਰ ਸ਼ਰਮ ਨਾ ਆਊ, ਫਿਰ ਬੈਠਾ ਮੂੰਹ ਕਿਵੇਂ ਵਿਖਾਵਾਂਗੇ ਕਿਸੇ ਨੂੰ?
ਹੂੰ। ਬੇਬੇ, ਤੂੰ ਪੂਰੀ ਮਸ਼ਹੂਰ ਹੋ ਗਈ, ਪੂਰੇ ਮਸ਼ਹੂਰ ਹੋ ਗਏ ਤੁਸੀਂ, ਪਤਾ ਤੁਹਾਨੂੰ ਇਸ ਗੱਲ ਦਾ?
ਜਾਂ ਵੀ ਮੈਂ ਤਾਂ ਘਰੇ ਬੈਠੀ, ਮੈਨੂੰ ਤਾਂ ਕੋਈ ਪਤਾ ਨਹੀਂ ਭਾਈ।
ਤੁਹਾਡੇ ਮਾਤਾ ਜੀ ਦਾ ਪੰਜਾਬੀਆਂ ਦੇ ਸਿਰ ਤੇ ਬਹੁਤ ਵੱਡਾ ਅਹਿਸਾਨ ਹੈ। ਕੋਈ ਬੇਨਤੀ ਕਰਨਾ ਚਾਹੋਗੇ? ਮੈਂ ਘਰ ਦੇ ਹਾਲਾਤ ਵੇਖੇ, ਬਹੁਤ ਮਾੜੇ ਹਾਲਾਤ ਹੈ ਘਰ ਦੇ, ਚਾਹੇ ਉਹ ਮਕਾਨ ਦਾ ਹੋਵੇ, ਚਾਹੇ ਤੁਹਾਡੀਆਂ ਦਵਾਈਆਂ ਦਾ ਖਰਚਾ ਹੋਵੇ, ਚਾਹੇ ਮੁਕੱਦਮੇ ਨੂੰ ਲੜਨ ਦਾ ਹੋਵੇ, ਬੇਬੇ ਦੀ ਸਿਹਤ ਹੋਵੇ, ਠੀਕ ਹੈ, ਜਾਂ ਘਰੇਲੂ ਕਰਜ਼ਾ ਹੋਵੇ, ਕੋਈ ਅਪੀਲ ਕਰਨਾ ਚਾਹੋਗੇ?
ਨਹੀਂ ਵੀਰੇ, ਉਹ ਤਾਂ ਜਿਵੇਂ ਘਰ ਦੇ ਹਾਲਾਤ ਤੁਹਾਨੂੰ ਦਿਸੀ ਜਾਂਦੇ ਆ, ਪਰ ਆਪਣੀ ਕੋਈ ਕਿਸੇ ਤੋਂ ਮੰਗ ਨਹੀਂ ਹੈ ਜੀ।
ਅੱਛਾ।
ਹਾਂਜੀ, ਕੋਈ ਕਿਸੇ ਤੋਂ ਮੰਗ, ਹਾਂ ਸਾਥ ਦੇਣ। ਜਿਵੇਂ ਆਪਾਂ ਇਕੱਲੇ ਪੰਜਾਬ ਦੀ ਲੜਾਈ, ਇਕੱਲੇ ਮਾਤਾ ਦੀ ਲੜਾਈ ਨਹੀਂ ਸੀ, ਇਕੱਲੀ ਮਾਤਾ ਨੂੰ ਨਹੀਂ ਆਖਿਆ ਸੀ। ਇਹ ਇੱਕ ਮਾਤਾ ਨੂੰ ਸਾਡੀ, ਇਕੱਲੀ ਮੇਰੀ ਮਾਤਾ ਨੂੰ ਨਹੀਂ ਆਖਿਆ ਸੀ, ਇਹ ਇਕੱਲੀ ਮੇਰੀ ਮਾਤਾ ਨਹੀਂ ਸੀ ਮਹਿੰਦਰ ਕੌਰ, ਇਹ ਸਾਰੇ ਪੰਜਾਬ ਦੀ ਮਾਤਾ ਸੀ।
ਤੇਰੇ ਹਿਰਦੇ ਤੇ ਪਰਮਾਤਮਾ ਬੈਠੂਗਾ ਨਾ, ਤੇਰੇ ਹਿਰਦੇ ਤੇ ਦਇਆ, ਫਿਰ ਦਇਆ ਧਰਮ ਕਾ ਮੂਲ ਹੈ।
ਹਾਂ। ਹੂੰ
ਜਿੱਡੀ ਦਇਆ ਨਾ ਉਹ ਧਰਮ ਦਾ ਮੂਲ ਹੈ।
ਹੂੰ
ਤੇ ਧਰਮ ਕਿਸੇ ਨੇ ਤੋੜ ਗਏ, ਜਿਹਦਾ ਕਿਸੇ ਦਾ ਬੱਧਾ ਤਾਂ ਖੜਾ ਹੀ ਰੱਬ, ਧਰਤੀ ਸਮਾਨ ਕਿਸੇ ਦਾ ਬੱਧਾ ਖੜਾ ਹੈ।
ਕੰਗਣਾ ਦੇ ਚਿੱਤ 'ਚ, ਉਹ ਕੁੜੀ ਦੀ ਭੈਣ ਦੇ ਚਿੱਤ 'ਚ ਭੁਲੇਖਾ ਹੋਊਗਾ ਵੀ ਆਪਾਂ ਰਾਜੀ ਬੰਦਾ ਲੈ ਲਾਂਗੇ ਤੇ ਪੈਸੇ ਕਿਹੜਾ ਦੁਨੀਆ ਦੇ ਨਾਲ ਜਾਣੇ ਆ। ਸਾਨੂੰ ਪੰਜਾਬ ਦੀ ਲੋੜ ਆ, ਸਾਨੂੰ ਕੰਗਣਾ ਦੇ ਰੁਪਈਆਂ ਦੀ ਲੋੜ ਨਹੀਂ ਭੈਣ ਜੀ। ਜਿੱਥੇ ਨਾ ਹੀ ਅਸੀਂ ਕੰਗਣਾ ਨੂੰ ਜਿਵੇਂ ਮਾਤਾ ਚਲੋ ਵੱਡਾ ਸਰੀਰ ਕਰਕੇ ਝਿੱਪ ਜਾਂਦੇ ਆ, ਤੇ ਨਾ ਹੀ ਅਸੀਂ ਬਜ਼ੁਰਗਾਂ ਇਹਨਾਂ ਦੇ ਚਲੋ ਥੋੜ੍ਹੇ ਸਹਿਮ ਜਾਂਦੇ ਆ, ਨਾ ਹੀ ਅਸੀਂ ਕੰਗਣਾ ਨੂੰ ਮੰਨ ਕੇ ਚੱਲੇ ਵੀ ਇਹ ਮਾਫੀ ਚਾਹੁੰਦੇ ਆ। ਕਿ ਕੁਛ
ਇੰਨੀ ਵਿਪਤਾ ਪਈ ਪਈ ਹੈ ਘਰ ਦੇ ਉੱਤੇ, ਪਰ ਅਸੀਂ ਇਸ ਮਤਲਬ ਗੱਲ ਤੋਂ ਕਦੇ ਡੋਲਦੇ ਨਹੀਂ।
ਨਹੀਂ ਡੋਲਦੇ, ਨਹੀਂ ਡੋਲਦੇ ਬਿਲਕੁਲ। ਕੁਛ ਹੋ ਜੇ ਪਰ ਅਸੀਂ ਨਾ ਮਾਫੀ, ਜਿਵੇਂ ਅਸੀਂ ਮਾਤਾ ਮਾਫੀ ਵੀ ਨਹੀਂ ਅਸੀਂ ਆਂਦੇ, ਅਸੀਂ ਤਾਂ ਰੋਜ਼ਾਨਾ ਮਾਤਾ ਨੂੰ ਇਹੀ ਆਨੇ ਨਾ ਮਾਫੀ ਦੇਣੀ ਆ ਤੇ ਨਾ ਹੀ ਉਹਦੇ ਪੈਸਿਆਂ ਅੱਗੇ ਆਇਆ ਥੱਡਣਾ ਉਹਦੇ ਅੱਗੇ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਅਸੀਂ ਬਹਾਦਰਗੜ੍ਹ ਜੰਡੀਆਂ ਪਿੰਡ ਦੇ ਵਿੱਚ ਬੈਠੇ ਹਾਂ। ਇਹ ਬੇਬੇ ਮਹਿੰਦਰ ਕੌਰ ਦਾ ਪਿੰਡ ਹੈ। ਉਹੀ ਬੇਬੇ ਮਹਿੰਦਰ ਕੌਰ ਜਿਹਨੇ ਕੰਗਣਾ ਦੀ ਬੀਤੇ ਦਿਨੀ ਬਠਿੰਡਾ 'ਚ ਪੇਸ਼ੀ ਪਵਾਈ ਸੀ। ਬੇਬੇ ਮੇਰੇ ਨਾਲ ਹੈ, ਗੱਲਬਾਤ ਕਰਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਘਰ ਦੇ ਹਾਲਾਤ ਵੀ ਅਸੀਂ ਜ਼ਰੂਰ ਦਿਖਾਈਏ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਭਾਈ, ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੜੀ ਤਕੜੀ ਮੱਲ ਮਾਰੀ ਹੈ ਬੇਬੇ।
ਮਹਾਰਾਜ ਜਾਣਦਾ ਭਾਈ, ਮੈਂ ਬਾਬੇ ਤਾਂ ਕਾਹਦੇ ਜੋਗਰੀ ਹੈ, ਪਰਮਾਤਮਾ ਨੇ ਮਾਰੀ ਇਹ।
ਬੇਬੇ, ਜਿਹੜੀ ਉਹ ਟਿੱਪਣੀ ਸੀ ਤੁਸੀਂ ਜਦੋਂ ਉਹ ਸੁਣੀ ਸੀ, ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਉਹਨੇ ਇੱਕ ਟਿੱਪਣੀ ਕੀਤੀ ਸੀ ਤੁਹਾਡੇ ਤੇ ਜਦੋਂ ਤੁਸੀਂ ਉਹਦੇ ਉੱਥੇ ਧਰਨਾ ਲਾਉਂਦੇ ਹੁੰਦੇ ਸੀ, ਹਨਾ?
ਅੱਛਾ, ਹਾਂ ਹਾਂ,
ਤੁਹਾਨੂੰ ਉਦੋਂ ਤੋਂ ਹੀ ਉਹਦੇ ਤੇ ਇੰਨਾ ਜ਼ਿਆਦਾ ਗੁੱਸਾ ਆਇਆ, ਬੁਰਾ ਲੱਗਿਆ?
ਅੱਛਾ। ਤੇ ਉਹ ਭਾਈ ਵੱਡੀ ਫਿਲਮ ਵਾਲੀ ਇੰਟਰਨ ਸੀ, ਗੁੱਸਾ ਕਰਕੇ ਸੀ ਉਹਦੀ ਟੰਗ ਭੰਨ ਦਿੰਦੇ, ਉਹ ਤਾਂ ਆਕੂਗੀ।
ਅੱਛਾ।
ਉਹ ਆਕੀ ਸੀ, ਪੈਸਿਆਂ ਵਾਲੀ ਸੀ।
ਹਾਂ।
ਤੇ ਜੇ ਕੋਈ ਆਪਾਂ ਨੂੰ ਪੈਸਿਆਂ ਵਾਲਾ ਕੋਈ ਆਪੋ ਤੇ ਆਪਾਂ ਉਹਦੀ ਕਿਵੇਂ ਬਰਾਬਰੀ ਕਰ ਲਾਂਗੇ ਭਾਈ, ਚਾਰਾ ਖਵਾ ਕੇ ਅੰਦਰ ਵੜ ਜਾਂਦਾ ਹੁੰਦਾ ਅਗਲਾ।
ਹੂੰ ਹੂੰ
ਗੁੱਸਾ ਸਾਨੂੰ ਕਾਹਦਾ ਸੀ? ਤੇ ਉਹ ਰੱਖ ਲਾ ਵੀ ਜੇ ਕੋਈ ਭੈਣ ਭਾਈ ਆਦਾ ਸੀ ਆਪਾਂ ਐਂ ਕਰੋ ਤੇ ਵੀ ਦਾਅਵਾ ਕਰੋ, ਜਾਂ ਸਾਡੀ ਕੀ ਪਹੁੰਚਾ ਦਾਅਵੇ ਕਰਨ ਦੀ। ਤੇ ਦੂਜੇ ਆਖਦੇ ਸਾਡੇ ਹੱਥੋਂ ਹੁੰਦਾ ਨਹੀਂ, ਤੇਰੇ ਹੱਥੋਂ ਹੀ ਹੋਊਗਾ, ਤੇ ਵੀ ਤੁਸੀਂ ਇੱਕ ਵਾਰੀ ਵੀ ਜਾਓ ਦਾਅਵਾ ਕਰੋ।
ਹੂੰ ਅੱਛਾ।
ਫਿਰ ਦੂਜੀ ਪੰਚਾਇਤ ਆਊ, ਜੇ ਕਿਸੇ ਦੇ ਵੱਡੇ ਬੰਦੇ ਦੇ ਆਖੇ ਨਹੀਂ ਲੱਗਦੇ ਤੇ ਫਿਰ ਵੀ ਉਹ ਵੀ ਅਗਲਾ ਤਾਂ ਇਹ ਹੋਇਆ ਕਰ ਸਾਡੇ ਆਖੇ ਨਹੀਂ ਲੱਗਦਾ, ਮੰਨਣੀ ਪੈਂਦੀ ਸੀ।
ਅੱਛਾ। ਹੂੰ ਤੁਸੀਂ ਮਾਤਾ ਉਦੋਂ ਦਿੱਲੀ ਧਰਨੇ ਤੇ ਗਏ ਸੀ ਜਦੋਂ, ਉਦੋਂ ਫਿਰ ਉੱਥੇ ਹੀ ਰਹਿੰਦੇ ਹੁੰਦੇ ਸੀ
ਉੱਥੇ ਰਹਿੰਦੇ ਸੀ ਜਦ ਕੁਛ ਕੁ ਜਾਂਦੇ ਸੀ ਬਜ਼ੁਰਗ ਕਰਕੇ, ਸਾਰੇ ਆਖਦੇ ਘਰੇ ਜੋ ਬਿਮਾਰ ਹੋ ਤੈਨੂੰ ਕੌਣ ਸਾਂਭੂਗਾ।
ਕਿ ਕੁਛ ਕੁ ਚਿਰ ਜਾਂਦੇ ਹੁੰਦੇ ਸੀ ਜਿਵੇਂ? ਠੀਕ ਹੈ।
ਉੱਥੇ ਤੰਬੂ ਲਾਈ ਬੈਠੇ ਹੁੰਦੇ ਸੀ ਕਿਸਾਨ, ਕਾਨੇ ਦੀਆਂ ਝੁੱਗੀਆਂ ਪਾਈ ਬੈਠੇ ਹੁੰਦੇ ਸੀ।
ਅੱਛਾ।
ਮੀਂਹ ਪਿਆ ਹੁੰਦਾ ਸੀ, ਮੀਂਹ ਪਿਆ ਸੀ ਤਾਂ ਪੁਲ 'ਤੇ ਰਹਿੰਦੇ ਸੀ।
ਠੀਕ ਹੈ।
ਸਾਡਾ ਤਾਂ ਵੇਖੀ ਦਾ ਤੰਬੂ ਲੱਗੇ ਸੀ ਉੱਤੇ, ਤੇ ਉਹ ਥੱਲੇ ਵੇਖੀ ਦਾ ਥੱਲੇ ਕੰਬਲ ਸਿੱਟੀ ਪਏ ਸੀ ਲੋਕਾਂ ਦੇ, ਆਟੇ ਭਿੱਜ ਜਾਂਦੇ, ਟਰਾਲੀਆਂ 'ਚ ਬੈਠੇ ਹੁੰਦੇ।
ਹੂੰ ਹੂੰ।
ਇਸ ਤਰ੍ਹਾਂ ਦੇ ਹਾਲਤ 'ਚ ਵੇਖ ਕੇ ਮੀਂਹ ਪੈਂਦਾ, ਪਾਲੇ ਰਜਾਈਆਂ ਲੈਂਦੇ, ਭਿੱਜ ਜਾਂਦੇ।
ਅੱਛਾ, ਮਤਲਬ ਜਾ ਵੜਦੇ ਸੀ, ਫਿਰ ਕਦੇ ਕਦੇ ਪਿੰਡ ਆ ਜਾਂਦੇ ਸੀ, ਘਰੇ ਵੀ ਨਹੀਂ ਸਰਦਾ ਸੀ।
ਜਾ ਵੜਦੇ ਸੀ ਪਿੰਡ, ਹਾਂ ਹਾਂ, ਘਰੇ ਵੀ ਨਹੀਂ ਸਰਦਾ ਸੀ ਭਾਈ।
ਹੂੰ।
ਤੇ ਜਦੋਂ ਧੁੱਪਾਂ ਪੈਂਦੀਆਂ ਸੀ, ਫਿਰ ਝਖੇੜੇ ਹੁੰਦੇ, ਮੀਂਹ ਬਿਜਲੀਆਂ ਕੜਕਦੀਆਂ ਸੀ।
ਹੂੰ।
ਤੇ ਭਾਈ ਉੱਥੋਂ ਵੀ ਜਿੰਨਾ ਕੁ ਸਰਦਾ ਸੀ ਠੰਡ, ਜਿਵੇਂ ਕੋਈ ਆਪਦਾ ਟਾਈਮ ਪਸਾਇਆ, ਸਾਲ ਕੱਢਿਆ ਹੀ ਕੱਢਿਆ।
ਹੂੰ।
ਪਰ ਮੋਦੀ ਨੇ ਕੀ ਸੋਚਿਆ ਵੀ ਮੈਂ ਤਾਂ ਇੱਕ ਜੀ ਨਿੱਕਾ ਜਿਹਾ ਤੇ ਕਿੰਨੇ ਜੀ ਹੈ, ਤੇ ਇਹਨਾਂ 'ਚ ਵੀ ਪਰਮਾਤਮਾ ਵਸਦਾ, ਇਹਨਾਂ ਨੂੰ ਮਾਫ ਕਰ ਦਿਆਂ। ਸਾਲ ਤੋਂ ਜਦੋਂ ਨਾ ਫਾਹ ਪਿਆ ਤੇ ਫਿਰ ਵੀ ਮੈਂ ਮਾਫੀ ਮੰਗਣਾ ਤੇ ਆਪਦੇ ਘਰੋਂ ਜਾਂਦੇ ਰਹੋ, ਮੈਂ ਤੁਹਾਡੀਆਂ ਮੰਗਾਂ ਪੂਰੀਆਂ ਕਰੂੰਗਾ।
ਹੂੰ।
ਉਹ ਤਾਂ ਮੰਨ ਕੇ ਠਾਤਾ, ਕਾਲੇ ਕਾਨੂੰਨਾਂ ਨੂੰ ਮੈਂ ਵਾਪਸ ਲੈ ਲੂੰਗਾ, ਉਹ ਕਰਨਾ ਕਰਤੇ। ਤੇ ਫਿਰ ਮੁੜ ਕੇ ਕੋਈ ਮੰਨੀਆਂ ਕੋਈ ਨਾ ਮੰਨੀਆਂ ਭਾਈ, ਹਜੇ ਤੇ ਕਿਸਾਨ ਤਾਂ ਅਜੇ ਵੀ ਨਹੀਂ ਆਦੀ ਸਾਡੀ ਇੱਛਾ ਪੂਰੀ ਹੋਈ ਹੈ।
ਹੂੰ।
ਪਰ ਫਿਰ ਤਾਂ ਡਾਂਗਾਂ ਨਾ ਕੱਢਦੇ ਸਣੇ ਭਗਵੰਤ ਮਾਨ ਨੇ ਘੜੀਸ ਕੇ ਬੱਸਾਂ 'ਚ ਸੁੱਟ ਲਏ।
ਤੇ ਤੁਸੀਂ ਮਾਤਾ ਖੇਤੀ ਕਰਦੇ ਸੀ?
ਅਸੀਂ ਖੇਤੀ ਕਰਦੇ ਸੀ ਭਾਈ।
ਕੋਈ ਠੇਕੇ ਤੇ ਲੈ ਕੇ ਕਿ ਥੋੜੀ ਬਹੁਤ ਆਪਦੀ ਵੀ ਸੀ?
ਆਪਦੀ ਵੀ ਸੀ, ਠੇਕੇ ਤਾਂ ਸਮਾਂ ਹੁਣ ਹੁੰਦੀ ਨਹੀਂ, ਮੁੰਡਾ ਬਿਮਾਰ, ਅਸੀਂ ਇੱਥੇ ਬੈਠੇ ਆ, ਠੇਕੇ ਤਾਂ ਆਪ ਨੂੰ ਦੇਣੀ ਪੈਂਦੀ ਹੈ।
ਅੱਛਾ, ਦੇਣੀ ਪੈਂਦੀ ਹੈ ਹੁਣ।
ਦੇਣੀ ਪੈਂਦੀ ਹੈ, ਹਾਂ।
ਪਹਿਲਾਂ ਤੁਸੀਂ ਮਤਲਬ ਕਿਸਾਨੀ ਨਾਲ ਜੁੜੇ ਹੋਏ ਸੀ।
ਜੁੜੇ ਹੋਏ ਸੀ ਰੱਖ ਲਾ।
ਹੂੰ।
ਕਿ ਉਹ ਸਾਡੀਆਂ ਜ਼ਮੀਨਾਂ 'ਤੇ ਵੀ ਮੋਦੀ ਸਾਹਿਬ ਆਂਹਦੇ ਸੀ ਮੈਂ ਤਾਂ ਪਲਾਟ ਬਣਾਊਂਗਾ ਤੇ ਇੱਕ ਕਰ ਦੂੰਗਾ, ਕਿਸਾਨਾਂ ਦੀ ਜ਼ਮੀਨ ਢਾਈ ਢਾਈ ਕਰ ਦੂੰ ਤੇ ਕਿਸਾਨਾਂ ਨੂੰ 1200 ਦਿਹਾੜੀ ਦੇ ਕੇ ਰੱਖਿਆ ਕਰਾਂਗੇ।
ਹੂੰ।
ਤੇ ਵੀ ਦਿਹਾੜੀ 'ਤੇ ਵੀ 12 ਘੰਟੇ ਕੰਮ ਕਰਾਇਆ ਕਰਾਂਗੇ।
ਹੂੰ।
ਆਹ ਦੂਜੇ ਮਜ਼ਦੂਰ ਆ, ਅਸੀਂ ਤਾਂ ਜੇ ਕੰਮ ਕਰਾਉਣ ਖੇਤੀਬਾੜੀ ਤਾਂ 8 ਘੰਟੇ ਕਰਾਉਣੇ ਆ, ਮੈਂ ਤਾਂ ਕਿਸਾਨ ਤੋਂ 12 ਮਹੀਨੇ 12 ਘੰਟੇ ਕਰਾਇਆ ਕਰੂੰ।
ਹੂੰ। ਅੱਛਾ।
ਤੇ ਫਿਰ ਜਨਤਾ ਨੇ ਜੇ ਕਿਸਾਨਾਂ ਨੇ ਘਬਰਾਉਣਾ ਹੀ ਸੀ ਵੀ ਖਰਾ ਪਾਣੀ ਪੀਣ ਦੇਵੇਗਾ ਕਿ ਨਹੀਂ ਤੁਹਾਡੇ, ਇਹੋ ਜਿਹੇ ਕਰਦੀ ਉਹਦੇ ਘਰ ਵਾਰ ਹੀ ਖੋਹ ਲਏ, ਜ਼ਮੀਨਾਂ ਖੋਹ ਲਈਆਂ ਤੇ ਦਿਹਾੜੀ ਮਜ਼ਦੂਰੀ ਨਾਲ ਕਿੱਥੇ ਪੂਰਾ ਪਊਗਾ।
ਹੂੰ। ਬਿਲਕੁਲ।
ਤੇ ਫਿਰ ਵੀ ਅਸੀਂ ਤਾਂ ਮਰ ਜਾਂਗੇ ਜੇ ਮਾਰਦੇ, ਅਸੀਂ ਨਹੀਂ ਛੱਡਦੇ ਨਾ, ਅਸੀਂ ਵੱਟਾਂ ਢਾਉਣ ਦੇ ਜੀ ਸਾਡੇ ਮਾਰਿਆਂ ਤੋਂ ਢਾਹ ਲਈ।
ਹੂੰ। ਤੇ ਤੁਸੀਂ ਇਕੱਲੇ ਜਾਂਦੇ ਸੀ ਕਿ ਬਾਪੂ ਜੀ ਵੀ ਜਾਂਦੇ ਹੁੰਦੇ ਸੀ?
ਬਾਪੂ ਜੀ ਘਰੇ ਰਹਿੰਦੇ ਸੀ, ਬਾਪੂ ਜੀ ਦੀ ਵਾਰੀ ਲੱਗੀ ਤੇ ਭਾਈ ਇਹਨਾਂ ਨੂੰ ਵੀ ਜਾਣਾ ਪੈਂਦਾ ਸੀ।
ਅੱਛਾ।
ਪਿੰਡ ਜਦੋਂ ਬਾਰੀ ਬੰਨਤੀ ਕਿਉਂ ਤਾਂ ਮੈਂ ਜਦੋਂ ਆਹ ਮੁੰਡੇ ਭੈਣ ਭਾਈ ਸਾਨੂੰ ਸੱਦ ਲਏ ਸੀ, ਆਪ ਆ ਜਾਓ ਬੇਬੇ ਚੱਲ ਗਏ, ਆ ਜਾਓ।
ਹੂੰ। ਹੂੰ।
ਤੇ ਸਾਨੂੰ ਫਿਰ ਉਦੋਂ ਘਰੇ ਬੈਠਣਾ ਕੀ ਆਖੀਏ, ਜਦੋਂ ਵੀ ਰੱਖ ਲੈ ਜੀ ਮੁੰਡੇ ਗੱਭਰੂ ਜਾਂ ਬੱਚੇ ਵੀ ਜਾਂਦੇ ਸੀ ਛੋਟੇ ਛੋਟੇ ਵੀ ਜਾ, ਤੇ ਫਿਰ ਸਾਨੂੰ ਘਰੇ ਕਿੱਥੇ ਜਾ ਕੇ ਸਾਨੂੰ ਵੀ ਜਾਣਾ ਪੈਂਦਾ ਸੀ ਭਾਈ।
ਅੱਛਾ ਬੇਬੇ, ਫਿਰ ਜਦੋਂ ਉਹ ਬੋਲੀ ਉਦੋਂ ਬਾਅਦ ਚ ਤੁਹਾਨੂੰ ਭੈਣ ਭਰਾਵਾਂ ਨੇ ਜਾਂ ਕੋਈ ਮੂੰਹ ਮੱਥੇ ਲੱਗਣ ਵਾਲੇ ਬੰਦਿਆਂ ਨੇ ਕਹਿਤਾ ਵੀ ਦਾਅਵਾ ਤੇਰੇ ਹੱਥੋਂ ਹੋਊਗਾ, ਤੁਸੀਂ ਦਾਅਵਾ ਕਰੋ, ਹਨਾ?
ਹਾਂ ਹਾਂ, ਕਰਤਾ।
ਤੁਸੀਂ ਦਾਅਵਾ ਕਰਤਾ। ਠੀਕ ਹੈ, ਫਿਰ ਮੁੜ ਕੇ ਬਹੁਤ ਗੇੜੇ ਲੱਗਦੇ ਆ ਮਾਤਾ ਕੋਰਟ ਕਚਹਿਰੀਆਂ ਦੇ ਵਿੱਚ।
ਬਹੁਤ ਲੱਗਦੇ ਕੋਰਟ ਕਚਹਿਰੀ ਵਿੱਚ
ਕਿੱਥੇ ਕਿੱਥੇ ਤੁਹਾਡੇ ਗੇੜੇ ਲਵਾਏ, ਕਿਵੇਂ ਜਾਂਦੇ ਸੀ ਫਿਰ?
ਗੇੜੇ ਗੇੜੇ ਪਹਿਲਾਂ ਤਾਂ ਇੱਥੇ ਰੱਖ ਲਿਆ ਬਠਿੰਡੇ 'ਚ ਵੇਖੀ ਦਾ ਦਾਅਵਾ ਕਰਿਆ, ਉੱਥੋਂ ਫਿਰ ਚੱਕ ਕੇ ਇੱਥੇ ਪੇਛੀ ਤਾਂ ਉਹਨੇ ਪਾਈ ਪਾਈ ਨੇ, ਚੱਕ ਕੇ Chandigarh ਲੈ ਗਈ।
ਹੂੰ। ਹੂੰ।
ਫਿਰ ਉੱਥੇ ਜਾ ਕੇ ਵਕੀਲ ਨੂੰ ਕਰਨਾ ਪਿਆ ਤੇ ਉੱਥੇ ਜਾ ਕੇ ਕਰਨਾ ਪਿਆ।
ਹੂੰ।
ਫਿਰ ਉਹਨੇ ਦਿੱਲੀ ਕਰਿਆ, ਦਿੱਲੀ ਕਰਿਆ ਮੈਨੂੰ ਨਾ ਜਾਣਾ ਪਏ, ਇਹਦੀ ਵੇਖੀ ਦਾ ਕੇਸ ਹਾਂ ਰੱਦ ਕਰਨਾ ਪਵੇ, ਉਹਦਾ ਸਾਨੂੰ ਪਤਾ ਹੀ ਨਹੀਂ ਲੱਗਿਆ।
ਹੂੰ। ਹਾਂ, ਵੀ ਮੈਂ ਜਾਵਾਂ ਨਾ ਉੱਥੇ, ਪੇਸ਼ੀ ਤੇ ਨਾ ਜਾਵਾਂ।
ਉੱਥੇ ਜਿਹਨੂੰ ਪਿੱਛੇ ਉਹਨੇ ਝਾੜਾਂ ਪਈਆਂ ਦਾ ਕਿ ਤੂੰ ਇਹੋ ਜਿਹੇ ਕਰਦੇ ਗਲਤ ਫਲਤ ਲੋਕਾਂ ਨੂੰ ਵੇਚ ਕੇ, ਤੇ ਮੈਂ ਤੈਨੂੰ ਉੱਥੇ ਬਠਿੰਡੇ ਹੀ ਜਾ ਕੇ ਤਰੀਕਾਂ ਭੁਗਤ, ਮੈਂ ਇੱਥੇ ਨਹੀਂ ਕਰਦਾ ਤੇ ਲੋਕਾਂ ਨੂੰ ਬੋਲੇ ਆ, ਤੇ ਮੈਂ ਤੈਨੂੰ ਤੇਰਾ ਦਾਅਵਾ ਹੀ ਨਹੀਂ ਲੈਂਦਾ।
ਹੂੰ।
ਉਹਨੇ ਲਿਆ ਹੀ ਨਹੀਂ ਦਾਅਵਾ, ਸੁਣੀ ਨਹੀਂ ਉਹਨੇ।
ਉਹਦੀ ਗੱਲ ਨਹੀਂ ਸੁਣੀ। ਹਾਂ। ਹੂੰ।
ਤੇ ਉਹ ਫਿਰ ਜਦੋਂ ਇੱਥੇ ਵਾਪਸ ਵੇਖੀ ਦਾ ਉਹ ਕਾਗਜ਼ ਪੱਤਰ ਇੱਥੇ ਇਸੇ ਵੇਖੀ ਹੁੰਦਾ ਅਦਾਲਤ 'ਚ ਜੱਜ ਕੋਲੇ ਭੇਜਤੇ ਉਹਨੇ ਵੀ ਉਹੀ ਕਰੂਗਾ।
4 ਸਾਲਾਂ ਚ ਮਾਤਾ ਫਿਰ ਤੁਹਾਨੂੰ ਵੀ ਕੋਰਟ ਦੇ ਗੇੜੇ ਲਾਉਣੇ ਪੈਂਦੇ ਸੀ, Chandigarh ਵੀ ਜਾਣਾ ਪੈਂਦਾ ਸੀ।
ਤੇ ਲਾਉਣੇ ਹੀ ਪੈਂਦੇ ਸੀ, ਜਾਣਾ ਹੀ ਪੈਂਦਾ ਸੀ ਭਾਈ।
ਕਾਹਦੇ ਤੇ ਜਾਂਦੇ ਫਿਰ ਤੁਸੀਂ?
ਕਾਹਦੇ ਤੇ ਜਾਂਦੇ ਰੱਖ ਲਾ ਭਾਈ ਵੀ ਗੱਡੀਆਂ ਕਾਰਾਂ ਕੂਰਾਂ 'ਤੇ ਜਾਣਾ ਪੈਂਦਾ ਸੀ ਭਾਈ, ਔਰ ਤੁਰ ਕੇ ਥੋੜ੍ਹੇ ਹੀ ਨਹੀਂ ਵੱਟ ਜਾਇਆ ਜਾਂਦਾ।
ਹੂੰ। ਨਹੀਂ ਨਹੀਂ, ਐ ਨਹੀਂ ਵੀ ਮਤਲਬ ਫਿਰ ਜਿਵੇਂ ਘਰ ਦੇ ਮੈਂ ਹਾਲਾਤ ਵੇਖੇ ਹਨਾ।
ਦਿੱਲੀ ਹਾਂ 5-6 ਘੰਟੇ ਦੀ ਤਾਂ ਕਾਰ ਗੱਡੀ ਜਾਂਦੀ, ਦਿੱਲੀ 8 ਘੰਟੇ ਦੀ ਜਾਂਦੀ ਸੀ, ਅਤੇ ਫਿਰ ਵੀ ਭਾਈ ਜਾਣਾ ਹੀ ਪੈਂਦਾ ਸੀ।
ਹੂੰ। ਹੂੰ। ਜਥੇਬੰਦੀਆਂ ਨੇ ਸਾਥ ਦਿੱਤਾ ਤੁਹਾਡਾ?
ਜਥੇਬੰਦੀ ਸਾਡਾ ਕੋਈ ਸਾਥ ਨਹੀਂ ਦਿੱਤਾ ਭਾਈ, ਕੋਈ ਸਹਾਰਾ ਨਹੀਂ ਲਾਇਆ। ਗੱਲਾਂ ਗੱਲੀਂ ਬਾਤੀ ਮੈਂ ਵੱਡੀ, ਕਰਤੂਤੀ ਵੱਡੀ ਜੇਠਾਣੀ।
ਛੋਟੀ ਵੱਡੀ ਜਠਾਣੀ।
ਗੱਲਾਂ ਬਾਤਾਂ ਨੂੰ ਕੋਈ ਕਿੰਨੇ ਹੀ ਕਰ ਲਏ, ਪਰ ਸਹਾਰੇ ਕਿਸੇ ਨੂੰ ਜਿਹਨੂੰ ਪੀੜ ਹੋਵੇ ਤੇ ਸੋਈ ਪਿਆਰ ਹੋਵੇ, ਕੌਣ ਕਿਸੇ ਦਾ ਦੁੱਖ ਵੰਡਾਉਂਦਾ ਹੈ।
ਹੂੰ। ਹੂੰ। ਤੁਸੀਂ ਦਾਅਵਾ ਕਰਤਾ ਸੀ, ਤੁਸੀਂ ਸਾਰੇ ਪੰਜਾਬ ਦੀ ਇੱਜ਼ਤ ਰੱਖ ਲਈ ਸੀ, ਸਾਰੇ ਪੰਜਾਬ ਬੋਲੀ ਤਾਂ ਉਹ ਸਭ ਨੂੰ ਸੀ, ਸਾਰਿਆਂ ਨੂੰ ਸਾਂਝਾ ਜਿਹਾ ਬੋਲੀ ਸੀ, ਫੋਟੋ ਤੁਹਾਡੀ ਵਰਤੀ ਸੀ, ਮਾੜੀ ਗੱਲ ਹੈ, ਪਰ ਤੁਸੀਂ ਸਾਰੇ ਪੰਜਾਬ ਦੀ ਰੱਖੀ, ਪਰ ਪੰਜਾਬ ਦੀਆਂ ਜਥੇਬੰਦੀਆਂ ਤੁਹਾਡੇ ਨਾਲ ਨਹੀਂ ਜਾਂਦੀਆਂ ਰਹੀਆਂ।
ਨਾ,
ਕੱਲ ਵੀ ਬਾਪੂ ਜੀ ਇਕੱਲੇ ਹੀ ਗਏ।
ਇਕੱਲੇ ਹੀ ਗਏ ਸੀ। ਉਹ ਤਾਂ ਪੁੱਛਿਓ ਸੀ ਮੁੰਡੇ ਦੇ ਕੋਲੇ, ਅਤੇ ਉਹਨੂੰ ਆਖਿਆ ਵੀ ਵਕੀਲ ਕਹਿੰਦਾ ਸੀ ਕੰਗਣਾ ਆਊਗੀ, ਤੁਸੀਂ ਆਓ।
ਹੂੰ।
ਅਤੇ ਇਹ ਸਮਾਂ 1:30 ਵਜੇ ਪਏ ਸੀ, ਇਹ ਤਾਂ ਸਭ ਗੱਡੀ 'ਤੇ ਆਏ,
ਹੂੰ।
ਲੇਟ ਛੁੱਟੀ ਦਿੱਤੀ ਅਤੇ ਉਹ ਬੱਸ 'ਤੇ ਆਏ ਉੱਥੇ ਪਹੁੰਚਣ ਦੀ ਖਾਤਰ ਵੀ ਕੰਗਣਾ ਆਊਗੀ।
ਹੂੰ। ਹੂੰ।
ਅਤੇ ਵਕੀਲ ਨੇ ਕਿਹਾ ਬਾਪੂ ਜੀ ਆਓ, ਅਤੇ ਫਿਰ ਉਹ ਬੱਸ 'ਤੇ ਆਏ।
ਅੱਛਾ, ਫਿਰ ਮਾਤਾ ਕਹਿੰਦੇ ਕੱਲ ਮਾਫੀ ਮੰਗਦੀ ਸੀ, ਕਹਿੰਦੀ ਹੈ ਕਿ ਮੈਥੋਂ ਗਲਤੀ ਫਹਿਮੀ ਦੇ ਵਿੱਚ ਬੋਲਿਆ ਗਿਆ, ਗਲਤੀ ਨਾਲ ਬੋਲਿਆ ਗਿਆ, ਤੇ ਮੈਂ ਉਹਨਾਂ ਦੇ ਪਤੀ ਨੂੰ ਸੁਨੇਹਾ ਲਾਇਆ ਵੀ ਮਾਤਾ ਨੂੰ ਕਹੋ ਮੈਨੂੰ ਬਖਸ਼ ਦੇ।
ਮਾਤਾ ਨੂੰ ਇਹਨੂੰ ਵੀ ਆਖਿਆ, ਉਹ ਜੱਜ ਨੇ ਪੁੱਛਿਆ ਸੀ ਵੀ ਤੂੰ ਵੀ ਬਖਸ਼ ਦਿਓਗੇ?
ਹਾਂ।
ਇਹਨੇ ਹੱਥ ਬੰਨ੍ਹ ਤੇ ਤੂੰ ਬਖਸ਼ ਦੇ ਵੀ ਅਸੀਂ ਤੈਨੂੰ ਬਖਸ਼ ਦੇ।
ਅੱਛਾ।
ਤੇ ਵੀ ਆ ਕੇ ਮੈਨੂੰ ਤਾਂ ਜੇ ਮਿਲੀ ਟੱਕਰੀ ਤੇ ਜੇ ਮੈਨੂੰ ਮਿਲੂਗੀ ਮਾਫੀ ਮੰਗੂਗੀ ਕਿ ਖਬਰਾਂ ਮੇਰੇ ਛਿੱਤਰ ਮਾਰੂ ਮੈਨੂੰ ਕਿਤੇ ਕੀ ਕਰੂ ਭਾਈ, ਉਹ ਤਾਂ ਉਹਨੂੰ ਪਤਾ ਹੈ।
ਇੱਕ ਵਾਰ ਮੱਥੇ ਤਾਂ ਲੱਗੇ, ਫੋਟੋ ਤਾਂ ਵਰਤ ਲਈ ਆ, ਫੋਟੋ ਤਾਂ ਚੁੱਪ ਕਰਕੇ ਲਾਤੀ ਸੀ।
ਮੱਥੇ ਤਾਂ ਲੱਗੇ, ਮੱਥੇ ਤਾਂ ਲੱਗੇ ਫਿਰ ਕੇ ਨਾ ਦਰਸ਼ਨ ਤਾਂ ਦੇਵੇ।
ਹਾਂ, ਇੱਕ ਵਾਰ ਦਰਸ਼ਨ ਤੇ ਦੇਵੇ। ਹਾਂ।
ਮੈਂ ਉਹਦੀ ਰੂਹ ਦੀ ਵਾਕਫ ਨਹੀਂ, ਉਹ ਮੇਰੀ ਨਹੀਂ।
ਹੂੰ।
ਗੱਲਾਂ ਬਾਤਾਂ ਉਹੀ ਗੱਲ, ਗੱਲੀ ਵੱਡੀ ਜਠਾਣੀ ਵੱਡੀ ਤੇ ਕਰਤੂਤੀ ਵੱਡੀ ਜਠਾਣੀ, ਗੱਲੀ ਬਾਤ ਅਸੀਂ ਤਾਂ ਗੱਲਾਂ ਹੀ ਕਰਦੀ ਹੈ, ਜਦ ਮੱਥੇ ਲੱਗੂ ਪਤਾ ਲੱਗੂ ਭਾਈ।
ਹੂੰ। ਹੂੰ। ਬੇਬੇ ਮੈਨੂੰ ਨਹੀਂ ਪਤਾ ਉਹਨੇ ਕਿਉਂ ਤੁਹਾਡੀ ਫੋਟੋ ਲਾਤੀ ਜਾਂ ਉਹਨੂੰ ਕਿਉਂ ਤੁਸੀਂ ਬੁਰੇ ਲੱਗੇ। ਮੈਂ ਤਾਂ ਜਦੋਂ ਦੀ ਆਈ ਹਾਂ ਤੇ ਮੈਨੂੰ ਤਾਂ ਮਤਲਬ ਜੀ ਲੱਗਿਆ ਪਿਆ, ਮੈਨੂੰ ਐਂ ਲੱਗਦਾ ਹੀ ਨਹੀਂ ਭਲਾਂ ਦੀ ਤੁਹਾਡੇ ਘਰੇ ਇੰਨਾ ਦੁੱਖ ਤਕਲੀਫ ਹੈ, ਪਰ ਤੁਸੀਂ ਹੱਸ ਹੱਸ ਕੇ ਗੱਲਾਂ ਕਰ ਰਹੇ ਹੋ ਹਨਾ, ਮਤਲਬ ਬੜੀ ਜਿਵੇਂ ਕੋਈ ਪਰਮਾਤਮਾ ਦੇ ਰੰਗ 'ਚ ਰਾਜੀ ਹੁੰਦਾ ਉਵੇਂ।
ਤੇ ਨਹੀਂ ਤੇ ਜਦੋਂ ਉਹ ਛਲਗੇ ਕਰਦੀ, ਛਲ ਵਰਤੇ ਖੇੜਾ ਪਾਉਂਦੀ ਫਿਰਦੀ ਹੈ ਜਿਵੇਂ ਬਾਂਦਰੀ ਮੂਹਰੇ, ਉਹ ਕਰਦੀ ਸਾਨੂੰ ਟਿੱਚਰਾਂ ਕਰਦੀ ਹੈ, ਮਜ਼ਾਕ ਕਰਦੀ ਹੈ, ਮੈਨੂੰ ਹਾਸੀ ਆਉਂਦੀ ਹੈ, ਛਲਦੀ ਫਿਰਦੀ ਛਲਣੀ ਉਹ।
ਅੱਛਾ। ਅੱਛਾ, ਚੱਲਦੀ ਫਿਰਦੀ ਆ।
ਜਿਵੇਂ ਮਰੀਜ਼ ਵੇਖੀ ਦਾ ਬਣ ਕੇ ਆਇਆ ਸੀ ਨਾ, ਵੇਖੀ ਦਾ ਸੀਤਾ ਦੇ ਮੂਹਰੇ ਮੈਂ ਸਿਉਣ ਦਾ ਮਿਰਗਾ, ਉਹ ਤੋਂ ਸਿਉਣਾ ਦਾ ਮਿਰਗ ਬਣੀ ਫਿਰਦੀ ਹੈ।
ਅੱਛਾ, ਮਤਲਬ ਤੁਹਾਨੂੰ ਐ ਲੱਗਦਾ ਵੀ ਅਜੇ ਵੀ ਉਹਦੇ ਲੱਛਣ ਐ, ਇਹ ਮਾਫੀ ਦਿਲੋਂ ਨਹੀਂ ਮੰਗੇ।
ਲੱਛਣ ਹੈ ਨਹੀਂ, ਦਿਲੋਂ ਨਹੀਂ ਮੰਗੀ, ਸਾਨੂੰ ਵੇਚਦੀ ਫਿਰਦੀ ਹੈ, ਟਿੱਚਰਾਂ ਕਰਦੀ ਹੈ, ਮਸ਼ਕਰੀਆਂ।
ਹਾਂ। ਅੱਛਾ।
ਅਸੀਂ ਵਿਸਰਾਂਗੇ ਕਿਵੇਂ, ਸੋ ਕਿਉਂ ਵਿਸਰੇ,
ਹਾਂ, ਠੀਕ ਹੈ।
ਜੇ ਘਾਲ ਨਾ ਭਾਨੇ ਸੋ ਕਿਉਂ ਵਿਸਰੇ, ਜੀਵਨ ਦੀਆਂ ਸੋ ਕਿਉਂ ਵਿਸਰੇ, ਵਿਸਰਿਆ ਕਿੱਥੇ ਜਾਂਦਾ।
ਹੂੰ।
ਮਹਾਰਾਜ ਤੇਰੇ 'ਚ ਵੀ ਵਸਦਾ, ਮੇਰੇ 'ਚ ਵੀ ਵਸਦਾ। ਜੇ ਤੂੰ ਆਖੇ ਮੈਂ ਠੱਗੀ ਮਾਰਨ ਤੇ ਮੈਨੂੰ ਦੱਸਣਾ ਪਹਿਲਾਂ ਤਾਂ ਮੇਰੇ 'ਚ ਵੀ ਹੈ। ਜੇ ਠੱਗੀ ਮੈਂ ਖਾ ਲੂੰ, ਜੇ ਤੂੰ ਖਾ ਲੇਂਗੀ? ਠੱਗੀ ਕੋਈ ਨਹੀਂ ਖਾਂਦਾ, ਮਹਾਰਾਜ ਸਭ 'ਚ ਵਸਦਾ ਭਾਈ।
ਠੀਕ ਹੈ। ਅੱਛਾ ਬੇਬੇ, ਮੈਂ ਤੁਹਾਡੇ ਬੇਟੇ ਦੇ ਹਾਲ ਵੀ ਵੇਖੇ ਹਨਾ, ਕੀ ਕੀ ਗੱਲ ਬਣ ਗਈ, ਬਾਈ ਨੂੰ ਕੀ ਹੋਇਆ?
ਬਾਈ ਨੂੰ ਵੀ ਰੱਖ ਲਾ ਵੀ ਇਸ ਤਾਂ ਭੁਲੇਖੇ 'ਚ ਰਹਿ ਗਏ। ਪਹਿਲਾਂ ਤਾਂ ਕਰਦਾ ਫਿਰ ਵੀ ਮੇਰਾ ਉਤਰਿਆ ਗੋਡਾ, 3-4 ਦਿਨ ਕੰਮ ਕਰਦਾ ਫਿਰ ਉਤਰ ਗਿਆ। ਇਹ ਵਿਚਾਰਾ ਇੱਥੇ ਨੇੜੇ ਜੇ ਮਾਨੀ ਹਕੀਮ ਸੀਗਾ ਹੱਡੀਆਂ ਦਾ।
ਅੱਛਾ।
ਪੱਟੇ ਪੁੱਟੇ ਬੰਨ੍ਹਦਾ ਸੀ ਤੇ ਚੜਾ ਚੜੂ ਦਿੰਦਾ ਸੀ ਹੱਡੀਆਂ। ਜਾ ਕੇ ਇਹਨੂੰ ਆਦਾ ਕਹਿੰਦਾ ਵੀ ਟੁੱਟੇ ਅੰਗ ਤੋਂ ਸੇਵੀਆਂ ਖਾਓ। ਆਦਾ ਕਿ ਸੇਵੀਆਂ ਖਾ ਰਹੇ ਘਰ ਫਿਰ ਘਿਓ ਪਾ ਲਈ। ਇਹਨੇ ਮੈਨੂੰ ਆਖਤਾ, ਮੈਨੂੰ ਤਾਂ ਐਂ ਆਖਿਆ ਉਹਨੇ ਵੇਖੀ ਦਾ ਤੱਤੂ ਨੇ ਵੀ ਸੇਵ ਰਹਿਣ ਕੇ ਖਾ ਤੇ ਮੈਂ ਤਾਂ ਰਹਿੰਦੀਆਂ ਨਹੀਂ ਖਾਂਦਾ ਕਿ ਵਗ ਵਗ ਕਰਕੇ ਉਛਲ ਗਿਆ ਵੀ ਆਹ ਕੀ ਗੱਲ ਹੋਈ। ਫੇਰ ਤਾਂ ਬਸ ਵੀ ਬਹੁਤ ਔਖਾ ਹੋਇਆ ਵਿਚਾਰਾ। ਤੇ ਆਖੇ ਮੇਰਾ ਪਿੰਡਾ ਮੱਚਦਾ ਹੈ, ਪਾਣੀ ਪਾਣੀ ਕਰਕੇ ਸ਼ੱਕ ਪੈ ਗਿਆ ਕੋਈ ਜਾਨਵਰ ਮੂੰਹ ਲੈ ਗਿਆ। ਫਿਰ ਭਾਈ ਦੂਜੇ ਦਿਨ ਇੱਥੇ ਬੋਤਲਾਂ ਬਾਤਲਾਂ ਲਾਈਆਂ, ਲੂਹ ਲਵਾਈਆਂ, ਡਾਕਟਰ ਆ ਗਿਆ। ਆ ਗੁਆਂਢਣ ਵਿਚਾਰੀ ਸੁਣ ਕੇ ਆਈ, ਉਹ ਇੱਥੇ ਬੈਠੀ ਰਿਹਾ ਤੇ ਇਸ ਤਰ੍ਹਾਂ ਰੋਟੀਆਂ ਵੀ ਨਹੀਂ ਖਾਧੀਆਂ। ਉਹ ਵਿਚਾਰੀ ਵੀ ਹੁਣ ਖਾਇਆ ਵੀ ਇੱਥੋਂ ਕੱਲ੍ਹ ਸਾਡੇ ਘਰੋਂ ਖਾ ਲਾ, ਨਹੀਂ ਆਦੀ ਹੁਣ ਤਾਂ ਤੜਕੇ ਹੀ ਖਾਵਾਂਗੇ। ਉਹ ਰਾਤ ਕਟਾ ਕੇ ਗਈ ਭਾਈ। ਤੇ ਤੜਕੇ ਨੂੰ ਵੀ ਉਹ ਆਦਾ ਨਾ ਵੀ ਤੂੰ ਐਂ ਕਰਦਾ ਯਾਰ ਜਿਵੇਂ ਗੁੜ ਵੱਟੇ ਜਾਣ ਕਰੀ ਤੇ ਉਹ ਡੱਲ ਮੈਂ ਕੀ ਪੈ ਗਿਆ। ਇਹਨੇ ਮਸਾਂ ਰਾਤ ਕਟਾਈ ਤੇ ਤੜਕੇ ਭਾਈ ਇਹ ਗਿੱਦੜਵੇ ਜੈਨ ਸੀਗਾ ਕੋਈ ਡਾਕਟਰ, ਉਹਦੇ ਜਾਂਦਾ ਰਿਹਾ। ਉੱਥੇ 5-6 ਦਿਨ ਲਾਏ। ਉਹਨੇ ਆਖਿਆ ਭਾਈ ਰਿਪੋਰਟਾਂ ਰਪਾਟਾਂ ਲੈਂਦੇ ਬਠਿੰਡੇ ਜਾਓ, ਉੱਥੇ ਕਰਾ ਕੇ ਲਿਆਂਦੇਗਾ। ਉਹ ਆਦੇ ਐਂ ਲੱਗਦਾ ਕੋਈ ਰੋਗ ਤਾਂ ਹੈ ਨਹੀਂ ਕਿ ਖੂਨ 'ਚ ਕੋਈ ਜ਼ਹਿਰ ਰਲਿਆ।
ਅੱਛਾ।
ਉੱਥੇ ਰੱਖ ਲਾ ਭਾਈ ਵੀ ਇਹਦਾ ਸਾਲਾ ਸੀ ਦਿਖਾਉਣ ਵਾਲੇ ਵਿਆਹ ਸੀ, ਉਹ ਆ ਗਿਆ ਪਤਾ ਲੈਣ ਤੇ ਉਹਨੇ ਕੋਈ ਜੋਗੀਆਂ ਵਾਲਾ ਮਣਕਾ ਮੁਣਕਾ ਲਿਆਂਦਾ, ਉਹ ਮਣਕਾ ਲੱਗਿਆ। ਉੱਥੇ ਥੌਲੇ ਪਵਾਏ, ਉੱਥੇ ਮੰਤਰ ਜੰਤਰ ਕਰੇ, ਉਹੀ ਟੂਣੇ ਟਾਮਣ ਕਰਦੇ ਰਹੇ। ਡਾਕਟਰਾਂ 'ਚ ਨਾ ਉਲਝੋ। ਫਿਰ ਉੱਥੋਂ ਰੱਖ ਲਾ ਗੂਗਾ ਮਾੜੀ ਜਾਂਦੇ ਰਹੇ। ਉੱਥੋਂ ਕਿਸੇ ਨੇ ਆਖਿਆ ਤਾਂ ਸੰਗਤ ਜਾਂਦੇ ਰਹੋ। ਡਾਕਟਰ ਸੀ ਇੱਥੇ, ਡਾਕਟਰ ਵੀ ਇਲਾਜ ਕਰਦੇ ਰਹੇ ਤੇ ਭਾਈ ਟੂਣੇ ਟਾਮਣ ਵਾਲਾ ਵੀ ਕਰਦੇ ਰਹੇ। ਇਹ ਵਾਧਾ ਵਧੀ ਗਿਆ, ਰੇਸ਼ਾ ਪੈ ਗਿਆ, ਸਾਰਾ ਇਸ ਤਰ੍ਹਾਂ ਖਰਾਬ ਹੋ ਗਿਆ। ਫਿਰ ਉੱਥੇ ਭੈਣ ਸੀ ਇੱਥੇ ਮੈਥੋਂ ਵੱਡੀ ਪੂਲੀ ਪੁੱਛੋ ਦੇ ਨੇੜੇ, ਉਹਨੇ ਭਣੋਜੇ ਨੇ ਆਖਿਆ ਇੱਥੇ ਆ, ਇੱਥੇ ਚੰਗਾ ਇਹ ਵੇਖੀ ਦਾ ਇਲਾਜ ਹੈ, ਆਪਾਂ ਇਲਾਜ ਕਰਾਈਏ। ਉੱਥੋਂ ਭਾਈ ਗੁਰੂ ਨੇ ਫੜ ਲਈ ਬਾਂਹ, ਇਲਾਜ ਹੋ ਗਿਆ। ਇਹਨੂੰ 12-15 ਦਿਨ ਤਾਂ ਅੱਗੇ ਲਾ ਕੇ ਸੀ, ਦੀਵਾਲੀ ਵੇ ਦਿਨ ਛੁੱਟੀ ਹੈ ਤੇ 6 ਦਿਨ ਹੁਣ ਲਾ ਕੇ ਆਏ। ਤੇ ਹੁਣ ਮੋੜ ਹੈ ਤੇ ਮਹਾਰਾਜ ਨੇ ਜਾਣ ਵਾਸਤੇ ਦੀ ਲੰਮੀ ਆਜੂ ਕਰੇ ਪਰਮਾਤਮਾ, ਵੱਡੀ ਉਮਰ ਕਰੇ।
ਤੇ ਫਿਰ ਇਲਾਜ ਮਾਤਾ ਆਪੇ ਕਰਵਾਇਆ?
ਆਪੇ ਹੀ ਕਰਵਾਉਣਾ ਸੀ, ਕੁੜੀਆਂ ਸੀ ਦੋ, ਇੱਕ ਆਹ ਛੋਟੀ ਬੰਬੀਏ ਸੀ।
ਅੱਛਾ।
ਤੇ ਉਦੋਂ ਵੱਡੀ ਪੂਲੀ ਸੀ।
ਅੱਛਾ ਅੱਛਾ, ਭੈਣਾਂ ਨੇ ਮਦਦ ਕੀਤੀ ਹੈ?
ਭੈਣਾਂ ਨੇ ਮਦਦ ਕੀਤੀ।
ਯੂਨੀਅਨਾਂ ਨੇ ਕੋਈ ਮਦਦ ਨਹੀਂ ਕੀਤੀ?
ਯੂਨੀਅਨ ਵਾਲਿਆਂ ਨੇ ਕੀ ਨਹੀਂ ਮਦਦ ਕਰੀ ਸਾਨੂੰ, ਕੀ ਕਿਸੇ ਨੇ ਡਾਲਰ ਦੇਣੇ ਸੀ।
ਅੱਛਾ।
ਤੇ ਜਿਉਂਦੇ ਰਹਿਣ ਚਾਹੇ ਯੂਨੀਅਨ ਵਾਲੇ ਰੱਖ ਰੱਖ ਕੇ, ਸਾਨੂੰ ਕੀ ਕਿਸੇ ਨੇ ਮਦਦ, ਇਹਨਾਂ ਕੁੜੀਆਂ ਨੇ ਪੈਸੇ ਪੂਸੇ ਲਾ ਕੇ ਤੇ ਇਹਨਾਂ ਨੇ ਛੁੱਟੀ ਦਵਾ ਕੇ ਲਿਆਂਦੀ। ਉੱਥੇ ਰੋਟੀ ਪਾਣੀ ਅਜੇ ਤਾਂ ਇੱਥੇ ਮੇਰੇ ਕੋਲ ਸੀ, ਮੈਥੋਂ ਕੁਛ ਹੁੰਦਾ ਨਹੀਂ ਸੀ। ਪਸ਼ੂ ਰੱਖੇ ਸੀ, ਜੇ ਖੁੱਲ੍ਹ ਜਾਣ ਜੇ ਭਿੜ ਪੈਣ ਤਾਂ ਮੈਂ ਥੋੜ੍ਹੇ ਛਡਾਉਣੇ ਸੀ। ਵੀ ਤੂੰ ਕੋਲੇ ਰਹਿ ਵੀ ਬੰਦਾ ਇੱਕ ਦੀ ਦਾਰੂ ਦੂਜਾ ਹੁੰਦਾ ਹੈ।
ਵੀ ਰਾਖੀ ਰੱਖੂਗੀ। ਤੇ ਉੱਥੇ ਸੀ ਤੇ ਉਹ ਦੂਜੀ ਕੁੜੀ ਉੱਥੇ ਰੋਟੀ ਪਾਣੀ ਲਿਜਾਂਦੀ ਸੀ ਵਿਚਾਰੀ, ਪੈਸੇ ਵੀ ਦਿੰਦੇ, ਛੁੱਟੀ ਵੀ ਦਵਾ ਕੇ ਲਿਆਏ। ਹੁਣ ਤਾਂ ਝੋਨੇ ਝਾਨੇ ਵੱਢਣ ਲੱਗੇ, ਘਰੇ ਆ ਗਏ।
ਬੇਬੇ, ਮੈਂ ਤੁਹਾਨੂੰ ਕਹਾਂ ਵੀ ਮੇਰੇ ਨਾਲ ਵਾਧੂ ਲੋਕ ਜੁੜੇ ਹੋਏ ਆ, ਵੀ ਪੰਜਾਬ ਦੇ ਵਾਧੂ ਲੋਕ ਜਿਵੇਂ ਕਹਿ ਲਾ ਆਪਣੀ ਗੱਲ ਮੰਨਦੇ ਆ, ਹਨਾ?
ਗੱਲ ਮੰਨਦੇ।
ਤੇ ਜੇ ਮੈਂ ਆਖਾਂ ਵੀ ਮਦਦ ਕਰਾਉਣੀ ਆ ਤੁਹਾਡੀ, ਕਰਵਾ ਦਈਏ?
ਉਹ ਤੁਹਾਡੀ ਮਰਜ਼ੀ ਭਾਈ, ਜੇ ਕਰਨਾ। ਹਾਂ, ਜੇ ਮੈਂ ਆਖਾਂ ਹਾਂ ਵੀ ਉਹ ਤੇਰੀ ਮਰਜ਼ੀ ਵੀ ਤੇਰੀ ਰਜ਼ਾ ਹੈ।
ਨਹੀਂ ਬੇਬੇ ਕਹਿੰਦੀ ਨਹੀਂ ਕਿਸੇ ਨੂੰ, ਮੈਂ ਆਪਦੇ ਵੱਲੋਂ ਕਹਿਣਾ, ਤੁਹਾਡੇ ਵੱਲੋਂ ਨਹੀਂ ਕਹਿਣਾ। ਅੱਛਾ।
ਹਾਂ, ਤੇਰੇ ਹਿਰਦੇ ਤੇ ਪਰਮਾਤਮਾ ਬੈਠੂਗਾ ਨਾ, ਤੇਰੇ ਹਿਰਦੇ ਤੇ ਦਇਆ, ਫਿਰ ਦਇਆ ਧਰਮ ਕਾ ਮੂਲ ਹੈ।
ਹਾਂ। ਹੂੰ
ਜਿੱਡੀ ਦਇਆ ਨਾ ਉਹ ਧਰਮ ਦਾ ਮੂਲ ਹੈ।
ਹੂੰ
ਤੇ ਧਰਮ ਕਿਸੇ ਨੇ ਤੋੜ ਕੇ ਜਿਹਦਾ ਜਿਹਦਾ ਕਿਸੇ ਦਾ ਬੱਧਾ ਤਾਂ ਖੜਾ ਹੀ ਰੱਬ, ਧਰਤੀ ਸਮਾਨ ਕਿਸੇ ਦਾ ਬੱਧਾ ਖੜਾ ਹੈ।
ਖੜਾ ਹੈ, ਹਾਂ
ਹਾਂ, ਤੇ
ਬਿਲਕੁਲ।
ਪਰਮਾਤਮਾ ਸੱਚ ਵਸਦਾ ਹੈ।
ਹੂੰ
ਜਦੋਂ ਰੱਬ ਨਿਕਲ ਗਿਆ ਨਾ, ਇਹ 'ਚ ਰੱਬ ਨਿਕਲ ਗਿਆ।
ਹੂੰ
ਤੇ ਜਿਹਦੇ ਰੱਬ ਵਸਦਾ ਤੇ ਉਹਦੀ ਹਰ ਟਾਈਮ ਨਾ ਜਿਸ ਕਾ ਸਾਥ ਨਾ ਕਾਢ ਤਾਂ ਆਪ ਉਹ ਉਨਕੋ ਰੱਖ ਦੇ ਕਰ ਆਤਾ, ਉਹਨੂੰ ਹੱਥ ਦੇ ਕੇ ਬਚਾ ਲੈਂਦਾ।
ਹੂੰ
ਆਪਾਂ ਆਖਦੇ ਹਾਂ ਦਿੱਤਾ ਲਿਆ ਅੱਗੇ ਆ ਗਿਆ, ਉਹ ਪਰਮਾਤਮਾ ਰੱਖਿਆ ਕਰਦਾ।
ਹੂੰ ਕੋਰਟਾਂ ਕਚਹਿਰੀਆਂ 'ਚ ਜਾਣ ਦਾ ਖਰਚਾ ਆਪਦੇ ਪੱਲਿਓਂ ਕਰਦੀ ਸੀ ਮਾਤਾ?
ਪੱਲਿਓਂ।
ਜਮਾਂ ਪੱਲਿਓਂ?
ਪੱਲਿਓਂ ਕਰਦੀ ਸੀ, ਹਾਂ।
ਅੱਛਾ, ਠੀਕ ਹੈ, ਕੋਈ ਨਹੀਂ ਮਾਤਾ, ਜਿੰਨਾ ਤੇਰਾ ਖਰਚਾ ਹੋਇਆ ਪੰਜਾਬ ਦੀ ਅਣਖ ਬਚਾਉਣ ਵਾਸਤੇ ਵਿਆਜ ਸਮੇਤ ਤੈਨੂੰ ਲਵਾਵਾਂਗੇ, ਦਵਾਵਾਂਗੇ ਵੋਟਾਂ।
ਹੂੰ। ਹਾਂ, ਖਰਚਾ ਹੋਇਆ। ਮੈਂ ਤਾਂ ਇਹਨਾਂ ਨੂੰ ਤਾਂ ਸਮਝ ਜਦੋਂ ਇੰਨੇ ਦੁਬਲੇ ਜਿਹੇ ਹੋ ਗਏ ਤੇ ਸਮਾਂ ਜ਼ਮੀਨ ਦੇ ਨੰਬਰ ਦੇ ਕੇ ਬੈਂਕ ਪਾਸੋਂ ਕਰਜ਼ਾ ਲਿਆ ਸੀਗਾ 6 ਲੱਖ ਵੀ 12 ਕਨਾਲਾਂ ਜ਼ਮੀਨ ਗਹਿਣੇ ਧਰੀ, ਉਹਦਾ ਵਿਆਜ ਬੂਜ ਬਣਾ ਕੇ ਬਿਨਾਂ ਹਾਜ਼ਰੀ ਤੋਂ ਹੀ ਤੇ ਭਾਈ ਬੈਂਕ ਵਾਲਿਆਂ ਨੇ ਤਾਂ 1.5 ਲੱਖ ਦਾ ਚੈੱਕ ਲੈ ਕੇ ਤੇ ਯਾਰ ਕਿੱਥੇ ਦਸਤਖਤ ਅੰਗੂਠਾ ਸਰ ਤੁਸੀਂ ਚੋਰਾਂ ਹੀ ਲਾਤੇ ਤੇ ਦਾਅਵਾ ਕਰ ਰੱਖੇ ਭਾਈ ਤਰੀਕ ਤੇ ਜਾਂਦੇ।
ਹੂੰ ਅੱਛਾ।
ਹੁਣ ਉਹ ਤਾਂ ਹੁਣ ਅਦਾਲਤਾਂ ਦੇ ਸਾਰੇ ਭਾਈ ਜਾਂ ਕੋਈ ਕਰਜ਼ਾ ਪਾਉਣ ਜਾਂ ਨਾ, ਕੀ ਤਾਂ ਸਾਨੂੰ ਕੀ ਅੰਦਰ ਕਰ ਦੇਣ, ਕੀ ਤਾਂ ਅੰਦਰ ਕਰ ਦੇਣ।
ਹੂੰ ਮਤਲਬ ਪੰਜਾਬ ਦੀ ਅਣਖ ਬਚਾਉਣ ਦੀ ਖਾਤਰ ਇੱਥੋਂ ਤੱਕ ਨੌਬਤਾਂ ਆ ਗਈਆਂ।
ਇੱਥੋਂ ਤੇ ਕਰਾ ਗਏ ਭਾਈ, ਕਰਜ਼ੇ ਚੱਕਣੇ ਪਏ ਬੈਂਕਾਂ 'ਚੋਂ।
ਹੂੰ
ਤੇ ਕਈ ਸਾਲ ਵੀ ਵਾਹਣ ਵੂਹਣ ਵਿਹਲੇ ਪਏ ਤੇ ਮੋਟਰ ਲੱਗੀ ਨਹੀਂ ਸੀ, ਸੁੰਡੀ ਸੰਡੀ ਨਰਮਾ ਖਰਾਬ ਕਰਦੀ ਸੀ।
ਹੂੰ
ਪਿਛਲੇ ਸਾਲ ਮੋਟਰ ਲਵਾਈ ਹੈ ਤੇ ਹੁਣ ਕੋਈ ਮਾੜਾ ਮੋਟਾ ਕੋਈ ਝੋਨਾ ਹੋਊਗਾ ਜਾਂ ਕੋਈ ਠੇਕੇ ਦਿੱਤੀ ਹੈ ਤੇ ਹੁਣ ਠੇਕੇ ਤੇ ਲੱਗਣ ਲੱਗੀ ਹੈ।
ਹੂੰ ਹੂੰ
ਉਹ ਵੀ ਹੈ ਤੇ ਐਡੇ ਛੇਤੀ ਕਰਜ਼ੇ ਥੋੜ੍ਹੇ ਲੈਂਦੇ, ਇੰਨੇ ਇੰਨੇ ਚਿਰ ਦੇ ਚੜ੍ਹੇ ਹੋਏ ਜੇ ਕੋਈ 10-10 ਲੱਖ ਜਾਂ ਲੱਖਾਂ ਕੋਈ ਤਾਂ ਹੌਲੀ ਹੌਲੀ ਉਤਰਦੇ ਹੁੰਦੇ, ਪਰ ਅਜੇ ਤਾਂ ਬੈਠੇ ਆ ਸੋਟੀ ਵਾਲੇ ਹੱਥ, ਜਿਵੇਂ ਮਹਾਰਾਜ ਕਰੂਗਾ ਉਵੇਂ ਹੋਈ ਜਾਊਗਾ ਭਾਈ।
ਹੂੰ ਇੰਨੇ ਚੜੇ ਹੋਏ, ਹਾਂ। ਹੂੰ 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 ਹੂੰ
ਜਾਂ ਭਾਈ ਸਰਕਾਰ ਜ਼ਮੀਨ ਕੁਰ ਕਰ ਲਊਗੀ, ਫਿਰ ਹੋਰ ਤਾਂ ਸਭ ਕੀ ਕਰ ਲਊ, ਜਾਂ ਸਾਨੂੰ ਅੰਦਰ ਕਰ ਲਊ ਭਾਈ, ਬਸ ਆਹੀ ਚੱਕਰ ਹੈ ਹੋਰ।
ਹੂੰ ਬੇਬੇ, ਛੇਤੀ ਕਿਤੇ ਆਪਾਂ ਆਂਢ ਗੁਆਂਢ 'ਚ ਵੀ ਨਹੀਂ ਲੜ ਕੇ ਮੁਕੱਦਮਾ ਕਰਦੇ, ਪਰ ਤੁਸੀਂ ਬੜਾ ਦਲੇਰੀ ਵਾਲਾ ਕੰਮ ਕੀਤਾ, ਬੜਾ ਬਹਾਦਰੀ ਵਾਲਾ ਕੰਮ ਕੀਤਾ।
ਹੂੰ। ਤੇ ਦਲੇਰੀ ਤਾਂ ਫਿਰ ਕਰਨੀ ਪੈਂਦੀ, ਰੱਖ ਲੈ ਫਿਰ ਜੇ ਵੀ ਜੇ ਹੁਣ ਪਿੱਛੇ ਹਟਾਂਗੇ ਤਾਂ ਫਿਰ ਸ਼ਰਮ ਨਾ ਆਊ, ਫਿਰ ਬੈਠਾ ਮੂੰਹ ਕਿਵੇਂ ਵਿਖਾਵਾਂਗੇ ਕਿਸੇ ਨੂੰ।
ਹੂੰ ਬੇਬੇ, ਤੂੰ ਪੂਰੀ ਮਸ਼ਹੂਰ ਹੋ ਗਈ, ਪੂਰੇ ਮਸ਼ਹੂਰ ਹੋ ਗਏ ਤੁਸੀਂ, ਪਤਾ ਤੁਹਾਨੂੰ ਇਸ ਗੱਲ ਦਾ?
ਜਾਂ ਵੀ ਮੈਂ ਤਾਂ ਘਰੇ ਬੈਠੀ, ਮੈਨੂੰ ਤਾਂ ਕੋਈ ਪਤਾ ਨਹੀਂ ਭਾਈ।
ਨਹੀਂ ਭਲਾ ਘਰੇ ਬੈਠੇ ਹੋ, ਜਦੋਂ ਮੋਬਾਈਲ ਖੋਲਦੇ ਆ ਤੁਹਾਡੀ ਫੋਟੋ ਆਈ ਜਾਂਦੀ ਹੈ।
ਘਰੇ ਬੈਠੀ ਹਾਂ ਮੈਂ ਤਾਂ ਜੇ ਨਹੀਂ, ਮੈਂ ਤਾਂ ਜਦੋਂ ਤੁਰਦੀ ਹਾਂ ਨਾ, ਮੈਂ ਤਾਂ ਬਾਹਰ ਤੱਕ ਵੀ ਨਹੀਂ ਜਾਂਦੀ, ਇੱਥੇ ਮਾੜਾ ਜਿਹਾ ਥਾਂ ਸੰਭਲਿਆ ਜਾਂ ਅੰਦਰੋਂ ਆਟਾ ਕੱਢ ਲਿਆ ਤੇ ਚਾਹ ਕਰ ਲਈ ਨਹੀਂ ਕੋਈ।
ਕਦੇ ਕੋਈ ਆ ਜਾਂਦਾ, ਕਦੇ ਕੋਈ, ਹਨਾ?
ਹਾਂ, ਜਾਂ ਇਸ ਵੇਲੇ ਹੁਣ ਮੈਂ ਹਾਂ ਹੁਣ 5 ਵਜਣਗੇ, ਦਾਲ ਵੀ ਧਰਨੀ, ਰੋਟੀ ਦਾ ਟਾਈਮ ਹੈ, ਬੰਦਾ ਵੀ ਕੰਮ ਹੈ।
ਹਾਂ।
ਆਹ ਕੁੜੀ ਦੇ ਵੀ ਵਿਚਾਰੀ ਦੇ ਸੱਟ ਵੱਜੀ ਸੀ, ਪਸਲੀਆਂ ਨੂੰ ਸੇਟ ਲੱਗੀ ਸੀ, ਇਹਨੇ ਕੰਮ ਨਹੀਂ ਕਰਨਾ ਸੀ, ਇਹਨੂੰ ਵੀ ਗਲ ਪਿਆ ਢੋਲ ਵਜਾਉਣਾ ਪੈਂਦਾ ਵੀ ਕਰਨਾ ਪੈਂਦਾ ਵੀ ਆਖੋਗੇ ਰਹਿ ਰਾਹ ਦਾ ਟਾਈਮ ਹੈ, ਹੁਣ ਤਾਂ ਵੀ 6 ਵੱਜ ਗਏ, 5:30 ਹੋ ਗਏ, ਦਿਨ ਛੋਟੇ ਹੋ ਗਏ।
ਹੂੰ ਹੂੰ
ਕਈ ਵਾਰੀ ਰਹਿਰਾਸ ਦਾ ਪਾਠ ਵੀ ਰੱਖ ਲਾਂਗੇ, ਅੱਜ ਵੀ ਨਹੀਂ ਹੋਇਆ ਜੀ,
ਕੱਲ੍ਹ ਵੀ ਰਹਿ ਦਾ ਨਹੀਂ ਹੋਇਆ, ਹੁਣ ਤੋਂ ਅੱਜ ਤੋਂ ਬਾਅਦ ਹੋਣਗੇ।
ਹੋਰ ਆਉਣਗੇ।
ਨਹੀਂ ਬਾਪੂ, ਅਸੀਂ ਤਾਂ ਬਸ ਬਾਹਲਾ ਟਾਈਮ ਨਹੀਂ ਲਵਾਉਂਦੇ ਤੁਹਾਡਾ, ਥੋੜੀ ਜਿਹੀ ਗੱਲਬਾਤ ਤੁਹਾਡੇ ਨਾਲ ਕਰਨੀ ਹੈ, ਫਿਰ ਬਾਈ ਦੇ ਹਾਲਾਤ ਵੀ ਵਿਖਾਉਣੇ ਆ। ਬਾਪੂ ਜੀ, ਮਤਲਬ ਤੁਹਾਡੇ ਵਾਈਫ ਨੇ ਬਹੁਤ ਵੱਡੀ ਜੰਗ ਲੜੀ ਹੈ, ਭਲਾ 4 ਸਾਲ ਲੜੀ ਹੈ, ਹਨਾ? ਇਹੋ ਜਿਹੇ ਹਾਲਾਤਾਂ ਦੇ ਵਿੱਚ ਬੰਦਾ ਕਿਸੇ ਰਿਸ਼ਤੇਦਾਰੀ 'ਚ ਵੀ ਨਾ, ਜਿੱਥੇ ਦੋ ਵਾਰ ਜਾਣਾ, ਆਪਾਂ ਇੱਕ ਵਾਰ ਜਾਣ ਬਾਰੇ ਸੋਚਦੇ ਹਾਂ। ਜੇ ਕੋਈ ਮਰਗਤ ਵੀ ਹੋ ਜੇ, ਆਪਾਂ ਸੋਚਦੇ ਹਾਂ ਵੀ ਚੱਲ ਫੁੱਲਾਂ ਦੀ ਟਾਲ ਕਰ ਦਿੰਦੇ ਹਾਂ, ਭੋਗ ਤੇ ਜਾ ਆਵਾਂਗੇ, ਹਨਾ? ਪਰ ਬਾਵਜੂਦ ਇਹਦੇ ਮਾਤਾ ਕਹਿੰਦੀ ਅਸੀਂ ਸਾਰਾ ਕੁਝ ਘਰੋਂ ਕਰਕੇ ਜਾਂਦੇ ਰਹੇ, ਅਸੀਂ ਉਹ ਹੰਕਾਰੀ ਬੁੜੀ ਦਾ ਹੰਕਾਰ ਤੋੜਨਾ ਸੀ।
ਵੀ ਬਸ ਕੌਣ ਤੋੜਨ ਵਾਲਾ ਘਰ, ਉਹ ਪਰਮਾਤਮਾ ਹੈ।
ਹੂੰ ਹਾਂ,
ਪਰਮਾਤਮਾ ਵਿੱਚ ਆ ਕੇ ਵਸਦਾ, ਨਾ ਹੀ ਸਾਡੀ ਇੰਨੀ ਅਮਾਇਤ ਸੀ ਵੀ ਇੱਥੋਂ ਤੱਕ ਅਸੀਂ ਜੰਗ ਲੜਾਂਗੇ।
ਅੱਛਾ,
ਜੰਗ ਲੜਨ ਦਾ ਸਾਡਾ ਕੋਈ ਵਿਚਾਰ ਨਹੀਂ ਸੀ। ਅਸੀਂ ਤਾਂ ਉਹਨੂੰ ਸੰਮਣ ਭੇਜੇ ਸੀ ਵੀ ਆਵੇ ਤੇ ਆ ਕੇ ਸਾਡੇ ਨਾਲ ਗੱਲ ਕਰੇ ਤੇ ਮਿੰਨਤ ਹੋ ਜੇ, ਚਲੋ ਵੀ ਮੈਥੋਂ ਗਲਤੀ ਹੋ ਗਈ।
ਹਾਂ, ਹੂੰ ਹੂੰ
ਸਿਰਫ ਆਹੀ ਗੱਲ ਸੀ। ਉਹਨੇ ਇੱਥੋਂ ਦਾ ਕੇਸ ਚੱਕਿਆ ਬਠਿੰਡੇ ਦੇ ਲੋਕਲ ਕੋਰਟ ਚੋਂ ਹਾਈ ਕੋਰਟ 'ਚ ਲੈ ਗਈ।
ਹੂੰ ਹੂੰ
ਹਾਈ ਕੋਰਟ ਅਸੀਂ ਆਖਿਆ ਵੀ ਸਾਡਾ ਹੁਣ ਉੱਥੇ ਫੌ ਨਹੀਂ ਪੈਣਾ ਗਾ, ਕਿਉਂਕਿ ਹਾਈ ਕੋਰਟ ਦੇ ਵਿੱਚ ਉਹਨਾਂ ਦੀ ਰਾਜਧਾਨੀ ਆ, ਰਾਜਧਾਨੀ ਦੇ ਵਿੱਚ ਜ਼ੋਰ ਹੈ, ਸਾਡਾ ਕਦੋਂ ਪਾਪਾ ਲੱਗਣੀ ਆ।
ਹੂੰ ਹੂੰ
ਉੱਥੋਂ ਫਿਰ ਮੈਂ ਵਕੀਲ ਸਾਹਿਬ ਨੂੰ ਪੁੱਛਿਆ ਕਿ ਇੰਨਾ ਚਿਰ ਹੋ ਗਿਆ। ਉਹ ਆਂਹਦੇ ਬਜ਼ੁਰਗੋ ਆਪਣੀ ਜਿਹੜੀ ਫਾਈਲ ਆ ਥੱਲੇ ਲਾ ਆਉਂਦੇ ਨੇ,
ਹੂੰ
ਜਦੋਂ ਫਾਈਲ ਦੀ ਵਾਰੀ ਆਉਂਦੀ ਹੈ ਉਦੋਂ ਜੱਜ ਸਾਹਿਬ ਉੱਠ ਕੇ ਜਾ ਵੜਦਾ ਤਰੀਕਾ, ਫਿਰ ਮੁੜ ਕੇ ਤਰੀਕਾ ਫਿਰ। ਮੈਂ ਕਿਹਾ ਐਂ ਤਾਂ ਨਹੀਂ ਗੱਡੀ ਚੱਲਣੀ ਗੀ, ਇਹਨੂੰ ਕੇਸ ਨੂੰ ਬਦਲੋ, ਉਹਨੂੰ ਫਾਈਲ ਲਾਓ।
ਹੂੰ ਹੂੰ
ਫਿਰ ਅਸੀਂ ਇੱਕ ਆਖ ਕੇ ਤੇ ਉੱਤੇ ਲਵਾਵਾਂਗੇ। ਉਹ ਫਾਈਲ ਲਾਈ ਤਾਂ ਉਹ ਕੈਂਸਲ ਕਰਤੀ ਉਹਨਾਂ ਦੀ।
ਹੂੰ
ਫਿਰ ਸੁਪਰੀਮ ਕੋਰਟ ਜਾਂਦੀ।
ਅੱਛਾ,
ਸੁਪਰੀਮ ਕੋਰਟ ਵਾਲੇ ਨੇ, ਜੱਜ ਸਾਹਿਬ ਨੇ ਕਿਹਾ ਵੀ ਥੱਲੇ ਜਾਓ ਬਠਿੰਡੇ।
ਹੂੰ, ਠੀਕ ਹੈ।
ਫਿਰ ਕੱਲ੍ਹ ਇਹ ਬਠਿੰਡੇ ਸਿਰਫ ਮਿੰਨਤ ਕਰਨ ਦੀ ਖਾਤਰ ਨਹੀਂ ਆਈ ਸੀ, ਮਿੰਨਤ ਨਹੀਂ ਹੈ, ਇਹ ਤਾਂ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ।
ਹੂੰ ਹੂੰ, ਅੱਛਾ,
ਉਹ ਤਾਂ ਸਿਰਫ ਆਪਦੀ ਜ਼ਮਾਨਤ ਕਰਾਉਣ ਦੀ ਖਾਤਰ ਆਈ,
ਹੂੰ, ਠੀਕ ਹੈ,
ਆਪਦੀ ਨਾ ਜ਼ਬਾਨ ਦੀ ਖਾਤਰ ਕਰੇ, ਜ਼ਬਾਨ ਤੋਂ ਉਹਨੇ ਕਰਾਈ ਆ ਕੱਲ੍ਹ।
ਜ਼ਮਾਨਤ ਕਰਾਉਣ ਖਾਤਰ। ਅੱਛਾ,
ਜੱਜ ਸਾਹਿਬ ਨੇ ਪੁੱਛਿਆ ਵੀ ਤੁਸੀਂ ਕੀ ਚਾਹੁੰਦੇ ਆ? ਮੈਂ ਜੀ ਮਾਫੀ ਮੰਗਦੀ ਹਾਂ। ਕਿ ਬਾਹਰ ਫਿਰ ਉਹੀ ਗੱਲ ਪੱਤਰਕਾਰਾਂ ਕੋਲ ਫਿਰ ਉਹੀ ਗੱਲ ਕਰਤੀ।
ਹੂੰ ਹੂੰ, ਠੀਕ ਹੈ।
ਉਹ ਹਾਲੇ ਉਹ ਗੱਲ ਬਣੀ ਨਹੀਂ। ਆਖਿਆ ਵੀ ਠੀਕ ਆ, ਅਸੀਂ ਤਾਂ ਅਗਾਂਹ ਪਰਮਾਤਮਾ ਵਾਲੀ ਗੱਲ ਹੈ ਵੀ ਸਾਰਾ ਨਾ ਸਹਿਮਤੀ ਹੋ ਕੇ ਜੇ ਰਾਜੀ ਬੰਦਾ ਹੋਇਆ ਤਾਂ ਫੇਰ ਗੱਲ ਹੋਊਗੀ, ਪਰ ਉਹਦਾ ਰਾਜੀ ਬੰਦਾ ਕਰਨ ਦੀ ਹਾਲੇ ਚਾਂਸ ਨਹੀਂ ਉਹਦੇ।
ਹੂੰ, ਤੁਸੀਂ ਕਹਿੰਦੇ ਹੋ ਸੁਧਾਰ ਕੇ ਰਾਜੀਨਾਮਾ ਕਰਨਾ ਹੈ, ਇਉਂ ਨਹੀਂ ਕਰਨਾ।
ਅਸੀਂ ਤਾਂ ਕੌਣ ਆ ਬੀਬਾ।
ਹਾਂ, ਨਹੀਂ, ਮਤਲਬ ਤਾਂ ਇਹੀ ਨਿਕਲਿਆ ਨਾ ਬਾਪੂ ਗੱਲ ਦਾ। ਇੱਕ ਤਾਂ ਹੋ ਗਿਆ, ਦੇਖੋ ਰਾਜੀਨਾਮਾ ਦੋ ਤਰੀਕਿਆਂ ਨਾਲ ਹੁੰਦਾ। ਇੱਕ ਤਾਂ ਬੰਦਾ ਮਾਫੀ ਮੰਗ ਲੇ, ਜੋ ਕਿ ਲੋਕ ਕਹਿੰਦੇ ਆ ਵੀ ਉਹਨੇ ਮੰਗ ਲਈ। ਦੂਜਾ ਹੁੰਦਾ ਵੀ ਕਈ ਵਾਰੀ ਕੋਈ ਕਿਸੇ ਨੂੰ ਆਇਆ ਹੁੰਦਾ ਵੀ ਮੈਂ ਇਹਨਾਂ ਨੂੰ ਪੈਸੇ ਦੇ ਦਾਂ। ਤੁਹਾਨੂੰ ਬਹੁਤ ਵਾਰ ਆਖਿਆ ਵੀ ਹੋਣਾ ਉਹਨੇ, ਇਹ ਤਾਂ ਹੈ ਨਹੀਂ ਵੀ ਉਹਨੇ ਆਖਿਆ ਨਹੀਂ ਹੋਣਾ।
ਨਹੀਂ, ਸਾਡੇ ਕੋਲ ਕੋਈ ਗੱਲ ਨਹੀਂ ਹੈ।
ਤੁਹਾਡੇ ਕੋਲ ਇਹੋ ਜਿਹੀ ਕੋਈ ਗੱਲ ਨਹੀਂ?
ਉਹ ਵਕੀਲ ਕੋਲੇ ਫੋਨ ਜ਼ਰੂਰ ਆਏ ਆ ਬਾਹਰਲੇ ਮੁਲਕ ਚੋਂ, ਉਹਨੇ ਦੱਸਿਆ ਵੀ ਸਾਡੇ ਕੋਲ ਕਿਸੇ ਨੇ ਬੰਦੇ ਨੇ ਪਹੁੰਚ ਹੀ ਨਹੀਂ ਕੀਤੀ।
ਹੂੰ। ਅੱਛਾ। ਅੱਛਾ।
ਬਾਕੀ ਛੇਤੀ ਕੀਤਾ ਮੇਰੇ ਕੋਲ ਕੋਈ ਬੰਦਾ ਪਹੁੰਚ ਕਰਨ ਵਾਲਾ ਹੈ ਹੀ ਨਹੀਂ।
ਹੈ ਨਹੀਂ ਸੀ, ਜਾਂ ਉਹ ਜਾਣਦੀ ਹੋਣੀ ਹੈ ਵੀ ਬੇਬੇ ਵੀ ਅੜਬ ਹੈ।
ਨਹੀਂ, ਪਿੰਡ ਦੇ ਗੱਲ ਤਾਂ ਪਿੰਡ ਤੋਂ ਚੱਲਦੀ ਆ, ਅਤੇ ਪਿੰਡ ਦੇ ਲੋਕਾਂ ਨੇ ਜੇ ਕਿਸੇ ਨੂੰ ਪੁੱਛ ਵੀ ਲਿਆ ਵੀ ਉਹ ਬੰਦਾ ਇਹੋ ਜਿਹਾ ਨਹੀਂ,
ਬਿਲਕੁਲ। ਹੂੰ। ਹੂੰ।
ਜਿਹੜੀ ਉਹ ਗੱਲ ਕਰਦੇ ਮੂੰਹ 'ਚੋਂ ਉਹੀ ਹੋਊਗੀ, ਉਹ ਮੰਨਣ ਵਾਲੀ ਨਹੀਂ।
ਹੂੰ।
ਮੇਰਾ ਇੱਥੇ ਵੀ ਕਿਸੇ ਨਾਲ ਰੌਲਾ ਪੈ ਜੇ, ਪਹਿਲਾਂ ਤਾਂ ਮੈਂ ਵਾਧਾ ਨਹੀਂ ਕਰਦਾ, ਜੇ ਵਾਧਾ ਹੋ ਜੇ ਕੋਈ ਕਰਦਾ ਨਹੀਂ ਹਟਦਾ ਤਾਂ ਫਿਰ ਮੈਂ ਉਹਨੂੰ ਸਬਕ ਸਿਖਾਉਣਾ ਹੀ ਸਿਖਾਉਣਾ।
ਹੂੰ। ਹੂੰ।
ਸਤਿ ਸ੍ਰੀ ਅਕਾਲ ਭੈਣ ਜੀ।
ਕੀ ਨਾਮ ਹੈ ਤੁਹਾਡਾ?
ਗੁਰਦਾਸ ਸਿੰਘ ਆ ਜੀ।
ਠੀਕ ਹੈ। ਇਹ ਬੇਬੇ ਮਹਿੰਦਰ ਕੌਰ ਦਾ ਬੇਟਾ ਹੈ ਜਿਹੜਾ ਬਿਮਾਰ ਹੈ। ਬਈ ਕੀ ਗੱਲ ਬਣੀ ਹੈ? ਮਾਤਾ ਦੱਸ ਰਹੇ ਸੀ ਵੀ ਲੱਤ ਤੇ ਪ੍ਰੋਬਲਮ ਆ।
ਇਹ ਵੀਰੇ ਕੋਈ ਜਾਨਵਰ ਜਾਣੀ ਕਿ ਲੜ ਗਿਆ ਬੁੱਝ ਲਓ, ਜਾਂ ਮੰਨ ਕੇ ਚੱਲੋ ਕੋਈ ਜਾਨਵਰ ਦੇ ਹੀ ਲੜੇ ਦੀ ਸ਼ੱਕ ਹੀ ਆਪਾਂ ਨੂੰ।
ਹੂੰ ਹੂੰ।
ਅਤੇ ਇਹ ਮੰਨ ਕੇ ਡਾਕਟਰੀ ਰਿਪੋਰਟਾਂ ਕਰਾਈਆਂ ਅਤੇ ਉਹਨਾਂ ਦੇ ਵਿੱਚ ਵੀ ਹੋਰ ਕੋਈ ਪ੍ਰੋਬਲਮ ਨਹੀਂ ਆਈ, ਵੀ ਖੂਨ ਦੇ ਵਿੱਚ ਰਿਪੋਰਟਾਂ ਇਹੀ ਆਈਆਂ ਵੀ ਖੂਨ ਦੇ ਵਿੱਚ ਜ਼ਹਿਰ ਵਾਲੀ ਚੀਜ਼ ਰਲ ਗਈ ਕੋਈ, ਵੀ ਜਾਨਵਰ ਕੋਈ ਨੇ ਕਿਸੇ ਨੇ ਕੱਟ ਲਿਆ।
ਹੂੰ। ਹੂੰ।
2 ਮਹੀਨੇ ਹੋ ਗਏ ਅਤੇ ਇਸ ਤਰ੍ਹਾਂ ਹਸਪਤਾਲਾਂ ਦੇ ਵਿੱਚ ਇਹਦਾ ਪਹਿਲਾਂ ਗਿੱਦੜਬਾਹਾ ਸ਼ਹਿਰ 'ਚ ਦਾਖਲ ਸੀ ਅਤੇ ਉਹ ਤੋਂ ਬਾਅਦ ਭੁੱਚੋ ਦਾਖਲ ਰਿਹਾ ਜੀ।
ਹੂੰ। ਤੁਹਾਡੇ ਮਾਤਾ ਜੀ ਦਾ ਪੰਜਾਬੀਆਂ ਦੇ ਸਿਰ ਤੇ ਬਹੁਤ ਵੱਡਾ ਅਹਿਸਾਨ ਹੈ। ਕੋਈ ਬੇਨਤੀ ਕਰਨਾ ਚਾਹੋਗੇ? ਮੈਂ ਘਰ ਦੇ ਹਾਲਾਤ ਵੇਖੇ, ਬਹੁਤ ਮਾੜੇ ਹਾਲਾਤ ਹੈ ਘਰ ਦੇ, ਚਾਹੇ ਉਹ ਮਕਾਨ ਦਾ ਹੋਵੇ, ਚਾਹੇ ਤੁਹਾਡੀਆਂ ਦਵਾਈਆਂ ਦਾ ਖਰਚਾ ਹੋਵੇ, ਚਾਹੇ ਮੁਕੱਦਮੇ ਨੂੰ ਲੜਨ ਦਾ ਹੋਵੇ, ਬੇਬੇ ਦੀ ਸਿਹਤ ਹੋਵੇ, ਠੀਕ ਹੈ, ਜਾਂ ਘਰੇਲੂ ਕਰਜ਼ਾ ਹੋਵੇ, ਕੋਈ ਅਪੀਲ ਕਰਨਾ ਚਾਹੋਗੇ?
ਨਹੀਂ ਵੀਰੇ ਜੀ, ਉਹ ਤਾਂ ਜਿਵੇਂ ਘਰ ਦੇ ਹਾਲਾਤ ਤੁਹਾਨੂੰ ਦਿਸੀ ਜਾਂਦੇ ਆ, ਪਰ ਆਪਣੀ ਕੋਈ ਕਿਸੇ ਤੋਂ ਮੰਗ ਨਹੀਂ ਹੈ ਜੀ।
ਅੱਛਾ।
ਹਾਂਜੀ, ਕੋਈ ਕਿਸੇ ਤੋਂ ਮੰਗ, ਹਾਂ ਸਾਥ ਦੇਣ। ਜਿਵੇਂ ਆਪਾਂ ਇਕੱਲੇ ਪੰਜਾਬ ਦੀ ਲੜਾਈ, ਇਕੱਲੇ ਮਾਤਾ ਦੀ ਲੜਾਈ ਨਹੀਂ ਸੀ, ਇਕੱਲੀ ਮਾਤਾ ਨੂੰ ਨਹੀਂ ਆਖਿਆ ਸੀ।
ਮਾਤਾ ਨੇ। ਹੂੰ।
ਇਹ ਇੱਕ ਮਾਤਾ ਨੂੰ ਸਾਡੀ, ਇਕੱਲੀ ਮੇਰੀ ਮਾਤਾ ਨੂੰ ਨਹੀਂ ਆਖਿਆ ਸੀ। ਇਹ ਇਕੱਲੀ ਮੇਰੀ ਮਾਤਾ ਨਹੀਂ ਸੀ ਮਹਿੰਦਰ ਕੌਰ, ਇਹ ਸਾਰੇ ਪੰਜਾਬ ਦੀ ਮਾਤਾ ਸੀ।
ਹੂੰ।
ਠੀਕ ਹੈ ਨਾ?
ਬਿਲਕੁਲ, ਹਾਂ।
ਹਾਂਜੀ, ਇਹ ਸਾਰੇ ਲੜਾਈ ਇਹ ਸਾਰੇ ਪੰਜਾਬ ਦੀ ਲੜਾਈ ਸੀ। ਇਹ ਇੱਕ ਟਾਈਮ ਉਸ ਟਾਈਮ 'ਤੇ ਜਿਵੇਂ ਮਾਤਾ ਮਹਿੰਦਰ ਕੌਰ ਨੂੰ ਟਵੀਟ ਕਰਕੇ ਆਖਿਆ ਸੀ, ਇਹ ਮਾਤਾ 100-100 ਰੁਪਈਏ ਦੇ ਜਾਂਦੀਆਂ ਅਤੇ ਅਸੀਂ ਹੁਣ ਕਿਹੜੇ ਬਾਗ ਦੇ ਵਿੱਚ ਵੇਖੀਆਂ। ਉਸ ਗੱਲ ਦੇ ਵਿੱਚ ਜੇ ਆਪਾਂ ਮਾਤਾ ਦਾ ਹੱਕ ਬਣਦਾ ਸੀ ਉਹ ਉੱਤਾ ਕਰਨ ਦਾ, ਜੇ ਨਾ ਕਰਦੀ ਫਿਰ ਜਾਣ ਮੰਨ ਕੇ ਚੱਲ ਸਾਰੇ ਪੰਜਾਬ ਦੀ ਹਾਨੀ ਸੀ ਇਸ ਗੱਲ 'ਚ, ਇਸ ਸਾਰੇ ਪੰਜਾਬ ਨੂੰ ਲੀਕ ਲੱਗਦੀ ਸੀ।
ਹੂੰ।
ਇਸ ਕਰਕੇ ਮੰਨ ਕੇ ਚੱਲ ਵੀ ਅਸੀਂ ਆਖਿਆ ਵੀ ਅਸੀਂ ਵੀ ਦਾਅਵਾ ਕੀਤਾ ਅਤੇ ਫਿਰ ਅਸੀਂ ਆਪਦੇ ਘਰ 'ਤੇ ਹੀ ਮੰਨ ਕੇ ਚੱਲ ਵੀ ਸਟੈਂਡ ਲਿਆ ਪੂਰਾ।
ਹੂੰ।
ਅਤੇ ਬਜ਼ੁਰਗ ਆ, ਇਹ ਤਰੀਕਾਂ 'ਤੇ ਜਾਂਦੇ ਆ, ਜਦੋਂ ਵੀ Chandigarh ਸੱਦਦੇ ਸੀ ਉੱਥੇ ਵੀ ਜਾਂਦੇ ਸੀ, ਗੱਡੀਆਂ ਵੀ ਕਿਰਾਏ 'ਤੇ ਲੈ ਕੇ ਜਾਂਦੇ ਸੀ, ਬਠਿੰਡੇ ਵੀ ਜਾਂਦੇ ਸੀ ਅਤੇ ਜਾਣਾ ਪੈਂਦਾ ਸੀ ਅਕਸਰ, ਘਰੋਂ ਹੀ ਜਾਂਦੇ ਸੀ।
ਹੂੰ। ਹੂੰ। ਘਰੋਂ ਹੀ ਜਾਂਦੇ ਸੀ?
ਹਾਂਜੀ ਹਾਂਜੀ।
ਅੱਛਾ, ਠੀਕ ਹੈ। ਘਰ ਦੇ ਵਿੱਚ ਬਈ ਇਹ ਗੱਲ ਨੂੰ ਲੈ ਕੇ ਮਾੜੀ ਮੋਟੀ ਤਕਰਾਰ ਕਈ ਵਾਰ ਹੋ ਜਾਂਦੀ ਹੈ ਵੀ ਕਿੱਧਰ ਤੁਸੀਂ ਪੰਗਾ ਲਿਆ, ਕਿਉਂ, ਆਪਾਂ ਤਾਂ ਕੰਮਕਾਰ ਵਾਲੇ ਬੰਦੇ ਆ।
ਅਸੀਂ ਤਾਂ ਧੀਆਂ ਪੁੱਛਣ ਸਾਰੇ ਸਹਿਮਤ ਸੀ।
ਅੱਛਾ।
ਹਾਂ, ਅਸੀਂ ਤਾਂ ਇਹ ਜੰਗ ਜੰਗ ਜਾਰੀ ਰੱਖਣਾ। ਹੁਣ ਵੀ ਇਸ ਤਾਂ ਮਾਤਾ ਨੂੰ ਜੇ ਕਈ ਵਾਰੀ ਮਾਤਾ ਨੂੰ ਬੋਲਦੀ ਵੀ ਆ ਰਾਜੀ ਬੰਦੇ ਦਾ ਅਸੀਂ ਤਾਂ ਨਾਂ ਵੀ ਨਹੀਂ ਲੈਣ ਦਿੰਦੇ।
ਅੱਛਾ।
ਹਾਂ, ਜਿਵੇਂ ਹੁੰਦੇ ਨਾ ਕੁਛ ਨਾਲ ਭਾਵੇਂ ਰਵੇ ਤੇ ਆਪਣਾ ਤਾਂ ਇੱਕ ਨਾਂ ਰਹਿਣਾ ਚਾਹੀਦਾ। ਜਿਵੇਂ ਕਈ ਪੱਤਰਕਾਰ ਪੁੱਛ ਲੈਂਦੇ ਰਾਜੀ ਬੰਦੇ ਦੀ ਗੱਲ, ਰਾਜੀ ਬੰਦਾ ਜਾਂ ਜਿਵੇਂ ਕੰਗਣਾ ਨੂੰ ਦੇ ਚਿੱਤ 'ਚ ਭੁਲੇਖਾ ਹੋਊਗਾ, ਕੰਗਣਾ ਦੇ ਚਿੱਤ 'ਚ, ਉਹ ਕੁੜੀ ਦੇ ਭੈਣ ਦੇ ਚਿੱਤ 'ਚ ਭੁਲੇਖਾ ਹੋਊਗਾ ਵੀ ਆਪਾਂ ਰਾਜੀ ਬੰਦਾ ਲੈ ਲਾਂਗੇ ਤੇ ਪੈਸੇ ਕਿਹੜਾ ਦੁਨੀਆ ਦੇ ਨਾਲ ਜਾਣੇ ਆ।
ਹਾਂ। ਹੂੰ ਹੂੰ। ਨਾਲੇ ਉਹਨੇ ਤਾਂ ਕੰਗਣਾ ਦੇ ਨਹੀਂ ਸਕਦੀ ਜਿੰਨਾ ਪੰਜਾਬ ਦੇ ਲੋਕ ਜੇ ਤੁਹਾਡੇ ਘਰ ਵੱਲ ਉੱਠਣਗੇ ਨਾ।
ਦੇ ਨਹੀਂ ਸਰ। ਹਾਂ, ਪੰਜਾਬ ਦਾ, ਹਾਂ, ਸਾਨੂੰ ਪੰਜਾਬ ਦੀ ਲੋੜ ਆ, ਸਾਨੂੰ ਕੰਗਣਾ ਦੇ ਰੁਪਈਆਂ ਦੀ ਲੋੜ ਨਹੀਂ ਭੈਣ ਜੀ।
ਹੂੰ।
ਜਿੱਥੇ ਨਾ ਹੀ ਅਸੀਂ ਕੰਗਣਾ ਨੂੰ ਜਿਵੇਂ ਮਾਤਾ ਚਲੋ ਵੱਡਾ ਸਰੀਰ ਕਰਕੇ ਝਿੱਪ ਜਾਂਦੇ ਆ, ਤੇ ਨਾ ਹੀ ਅਸੀਂ ਬਜ਼ੁਰਗਾਂ ਇਹਨਾਂ ਦੇ ਚਲੋ ਥੋੜ੍ਹੇ ਸਹਿਮ ਜਾਂਦੇ ਆ, ਨਾ ਹੀ ਅਸੀਂ ਕੰਗਣਾ ਨੂੰ ਮੰਨ ਕੇ ਚੱਲੇ ਵੀ ਇਹ ਮਾਫੀ ਚਾਹੁੰਦੇ ਆ।
ਹਾਂ। ਹੂੰ। ਨਾ ਮਾਫੀ ਦੇਣੀ ਹੈ, ਨਾ ਉਹ ਤੋਂ ਪੈਸਾ ਲੈਣਾ, ਅਸੀਂ ਤਾਂ ਆਪਦੇ ਮੁਕੱਦਮੇ ਤੇ ਕਾਇਮ ਰਹਿਣਾ।
ਹਾਂ, ਨਹੀਂ ਨਹੀਂ, ਮਾਫੀ ਦੇਣੀ, ਨਾ ਹੀ ਪੈਸਾ ਲੈਣਾ। ਹਾਂ, ਮੁਕੱਦਮੇ ਤੇ ਕਹਿ ਸਾਨੂੰ ਜੱਜ ਸਾਹਿਬ ਦੇ ਹੁਕਮ ਆ, ਜੋ ਵੀ ਉਹਨੂੰ ਡੰਡ ਦੇਊਗਾ, ਸਜ਼ਾ ਦੇਊਗਾ, ਭਾਵੇਂ ਉਹਨੂੰ ਸਜ਼ਾ ਹੋ ਜੇ, ਭਾਵੇਂ ਕਿੰਨੇ ਚਿਰ ਦੀ ਕਰਦੇ, ਭਾਵੇਂ 6 ਮਹੀਨੇ ਦੀ ਕਰਦੇ, ਭਾਵੇਂ ਮਹੀਨੇ ਦੀ ਕਰਦੇ, ਭਾਵੇਂ 10 ਦਿਨਾਂ ਦੀ ਕਰਦੇ, ਪਰ ਆਪਣੀ ਅਣਖ ਰਹਿ ਜੇ ਪੰਜਾਬੀਆਂ ਦੀ।
ਠੀਕ ਹੈ, ਅਣਖ ਦੀ ਲੜਾਈ ਹੈ।
ਹਾਂਜੀ, ਆਪਣੀ ਅਣਖ, ਹਾਂਜੀ ਹਾਂ, ਅਣਖ ਦੀ ਲੜਾਈ ਹੈ। ਜਦੋਂ ਮੰਨ ਕੇ ਚੱਲ ਮਾਤਾ ਨੇ ਟਵੀਟ ਕੀਤਾ, ਜਵਾਕ ਮੁੰਡੇ ਮੰਨ ਕੇ ਚੱਲ ਵੀ ਦਿਖਾਉਂਦੇ ਆ ਵੀ ਮੇਰੇ ਕੋਲ ਤਾਂ ਮੋਬਾਇਲ ਵੱਡਾ ਹੈ ਨਹੀਂ ਸੀ, ਵੀ ਆ ਮਾਤਾ ਦੀ ਕੋਈ ਆਖਿਆ ਮੋਦੀ ਜਾਂ ਮਾਤਾ ਦੀ ਟਵੀਟ ਕੀਤਾ ਵੀ ਦਿਹਾੜੀ 'ਤੇ ਜਾਂਦੀ ਸੀ। ਮੰਨ ਕੇ ਜਦੋਂ ਦਿਹਾੜੀ 'ਤੇ ਜਾਂਦੀ ਤੇ ਮੈਂ ਕਰਾਂ ਵੀ ਸਾਰੀਆਂ ਮਾਤਾ ਹੀ ਜਾਂਦੀਆਂ, ਹਰੇਕ ਪਿੰਡ ਦੇ ਵਿੱਚੋਂ ਜਾਂਦੀਆਂ। ਮੈਨੂੰ ਆਪਦੇ ਮਨ ਨੂੰ ਆਇਆ ਕਰੇ ਵੀ ਮੇਰੀ ਮਾਤਾ ਜਾਵੜੀ ਤਾਂ ਕਿੱਡੀ ਗੱਲ ਆ। ਤੇ ਮੁੜ ਕੇ ਮੈਨੂੰ ਸਮਝਾਇਆ ਕਰਨ ਵੀ ਇਹ ਤੈਨੂੰ ਗੁੱਸੇ ਵਾਲੀ ਗੱਲ ਨਹੀਂ, ਜਾਣੀ ਕਿ ਆਪਦੇ ਭੈਣ ਭਾਈ ਸਾਰੇ ਰਿਸ਼ਤੇਦਾਰ ਵੀ ਦੋ ਦੇ ਦੋ ਤਿੰਨ ਸਾਰੇ ਸਕੂਲਾਂ ਦੇ ਵਿੱਚ ਜਾਂਦੇ ਸੀ, ਦੋ ਤੇ ਭਾਣਜੇ ਮੇਰੇ, ਤੇ ਉਹਨਾਂ ਨੂੰ ਵੀ ਜਵਾਕ ਟੀਚਰਾਂ ਕਰਿਆ ਕਰਨ ਵੀ ਤੇਰੀ ਨਾਨੀ ਦਿਹਾੜੀ ਤੇ ਗਈ ਸੀ।
ਹੂੰ
ਤੇ ਉਹ ਜਵਾਕ ਵੀ ਆ ਗਏ, ਮੰਮੀ ਸਾਨੂੰ ਬੱਚੇ ਆਏ ਆਂਦੇ ਫਲਾਣੇ, ਤੇ ਆਪ ਨੂੰ ਵੀ ਆਖਿਆ। ਫਿਰ 5-4 ਦਿਨਾਂ ਦੇ ਵਿੱਚ ਵੀ ਗੱਲ ਜਦੋਂ ਪੱਤਰਕਾਰਾਂ ਨੇ ਚੱਕ ਲਈ ਜਾਂ ਇਹਨੇ ਆਪਣੇ ਮੀਡੀਆ ਨੇ ਚੱਕ ਲਈ, ਕਲਾਕਾਰਾਂ ਨੇ ਚੱਕ ਲਈ, ਫਿਰ ਯਾਨੀ ਕਿ ਉਹਨਾਂ ਨੇ ਹੌਸਲਾ ਦਿੱਤਾ ਵੀ ਕਿੱਡੀ ਗੱਲ ਕਹਿ ਦੀ। ਫਿਰ ਉਹ ਤੋਂ ਬਾਅਦ ਵੀ ਆਪ ਨੂੰ ਗੁੱਸਾ ਆਇਆ ਤੇ ਵੀ ਦੁਨੀਆ ਨੇ ਸਾਰੇ ਪਿੰਡ ਸਹਿਮਤ ਵੀ ਭਾਈ ਦਾਅਵਾ ਹੋਊ, ਆਪਾਂ ਪਤਾ ਨਹੀਂ ਕਿਹੜਾ ਵਕੀਲ ਸਾਹਿਬ ਸੀ, ਉਹਨੇ ਦਾਅਵਾ ਕੀਤਾ, ਉਹਦੇ ਹੱਥੋਂ ਵਿਚਾਰੇ ਦਾ ਦਾਅਵਾ ਚੱਲਿਆ ਨਹੀਂ, ਉਹਦੇ ਵੀ ਮਾਲਕ ਕਰੇ ਤਾਂ ਫੇਰ ਹੋਊਗਾ।
ਹੂੰ
ਫੇਰ ਜਦੋਂ ਮੰਨ ਕੇ ਚੱਲ ਸਾਨੂੰ ਆਪ ਨੂੰ ਮੰਨ ਕੇ ਲੱਗਿਆ ਜਾਂ ਦੁਨੀਆ ਦੀ ਸਾਰਿਆਂ ਦੀ ਪਰ ਰਾਏ ਕਰਕੇ, ਫੇਰ ਇਹ ਮਾਤਾ ਨੂੰ ਅਸੀਂ ਘਰੋਂ ਆਖਿਆ ਸਟੈਂਡ ਵੀ ਮਾਤਾ ਤੇਰਾ ਹੱਕ ਬਣਦਾ ਤੇ ਤੂੰ ਸਟੈਂਡ ਲੈ, ਅਸੀਂ ਤੇਰੇ ਨਾਲ ਆ। ਤੇ ਅੱਜ ਵੀ ਅਸੀਂ ਮਾਤਾ ਦੇ ਨਾਲ ਆ, ਸਾਰਾ ਪਰਿਵਾਰ ਨਾਲ ਆ ਅਸੀਂ।
ਭਲਾ ਕਿੰਨੀ ਵਿਪਤਾ ਪਈ ਪਈ ਹੈ ਘਰ ਦੇ ਉੱਤੇ, ਪਰ ਅਸੀਂ ਇਸ ਮਤਲਬ ਗੱਲ ਤੋਂ ਕਦੇ ਡੋਲਦੇ ਨਹੀਂ।
ਕਿ ਕੁਛ ਹਾਂ ਨਹੀਂ ਡੋਲਦੇ, ਨਹੀਂ ਡੋਲਦੇ ਬਿਲਕੁਲ। ਕੁਛ ਹੋ ਜੇ ਪਰ ਅਸੀਂ ਨਾ ਮਾਫੀ, ਜਿਵੇਂ ਅਸੀਂ ਮਾਤਾ ਨੂੰ ਮਾਫੀ ਵੀ ਨਹੀਂ ਅਸੀਂ ਆਂਦੇ, ਅਸੀਂ ਤਾਂ ਰੋਜ਼ਾਨਾ ਮਾਤਾ ਨੂੰ ਇਹੀ ਆਨੇ ਨਾ ਮਾਫੀ ਦੇਣੀ ਆ ਤੇ ਨਾ ਹੀ ਉਹਦੇ ਪੈਸਿਆਂ ਅੱਗੇ ਆਇਆ ਥੱਡਣਾ ਉਹਦੇ ਅੱਗੇ।
ਹੂੰ
ਪੈਸੇ ਕਿੱਡੀ ਕੁ ਚੀਜ਼ ਆ, ਪੈਸੇ ਕਿੱਡੀ, ਬੰਦਾ ਦੋ ਵੇਲਾ ਅਕਸਰ ਕੋਈ ਵੀ ਰੋਟੀ ਤਾਂ ਖਾ ਕੇ ਮੈਂ ਰੋਟੀਆਂ ਹੀ ਇੱਥੇ, ਜੇ ਬਾਹਲੇ ਪੈਸੇ ਹੋਣਗੇ ਫਿਰ ਜ਼ਿਆਦਾ ਬੰਦਾ ਦੁਖੀ ਹੁੰਦਾ।
ਹੂੰ ਹੂੰ
ਕੀ ਕਰਨੇ ਆ ਪੈਸੇ ਆਪਾਂ, ਖੁਸਲ ਵਸਲ ਤਾਂ ਆਪਣੀ ਚੱਲੀ ਜਾਂਦੀ, ਰੋਟੀ ਖਾਣੀ ਹੈ।
ਹੂੰ। ਠੀਕ ਹੈ। ਹੂੰ।
ਹਾਂਜੀ, ਜੇ ਪੱਕਣਾ ਪਊ ਤਾਂ ਕੱਚੇ ਜਿਹੇ ਜਿਹੇ ਹੈਗੇ ਆਪਾਂ ਇਹੋ ਜਿਹੇ ਬੈਠੇ ਰਵਾਂਗੇ।